ਦੇਸ਼ ਦੇ ਹਾਲਾਤ ਐਸੇ ਨੇ ਕਿ ਲੋਕਾਂ ਦਾ ਆਪਸ ਵਿੱਚ ਇੱਕ ਦੂਜੇ ਨਾਲ ਪ੍ਰੇਮ ਪਿਆਰ ਬੜਾ ਖਤਮ ਹੋਇਆ ਹੋਇਆ ਹੈ। ਜਿਹੜਾ I N D I A ਗੱਠ ਜੋੜਾ, ਉਹ ਕੋਸ਼ਿਸ਼ ਕਰਦਾ ਵੀ ਤੁਸੀਂ ਇਕੱਠੇ ਹੋ, ਇਸੇ ਕਰਕੇ ਉਹਨਾਂ ਕੇ ਭਾਰਤ ਜੋੜੋ। ਅਸੀਂ ਜੋੜਨਾ ਚਾਹੁੰਦੇ ਹਾਂ, ਉਹ ਤੋੜਨਾ ਚਾਹੁੰਦੇ ਨੇ। ਅਸੀਂ ਪਿਆਰ ਦੀ ਰਾਜਨੀਤੀ ਕਰਨਾ ਚਾਹੁੰਦੇ ਹਾਂ, ਉਹ ਨਫ਼ਰਤ ਦੀ ਰਾਜਨੀਤੀ ਕਰਦੇ ਨੇ। ਤੇ ਸੂਬਿਆਂ ਦੇ ਅਧਿਕਾਰ ਹੀ ਖੋਹੇ ਜਾ ਰਹੇ ਨੇ ਕੇਂਦਰ ਵੱਲੋਂ। ਕੇਂਦਰ ਚਾਹੇ ਪਹਿਲਾਂ ਕਾਂਗਰਸ ਖੋਹੰਦੀ ਰਹੀ ਹੈ, ਫਿਰ ਹੁਣ ਇਹ ਪਹਿਲਾਂ ਇੰਦਰਾ ਗਾਂਧੀ ਨੇ ਐਮਰਜੈਂਸੀ ਲਾ ਕੇ ਵੀ ਇੱਦਾਂ ਹੀ ਖੋਹੇ ਸੀ, ਹੁਣ ਇਹ ਐਨ ਡੀ ਏ ਵਾਲੇ ਖੋਹ ਰਹੇ। ਪਰ ਮੈਨੂੰ ਐਂ ਲੱਗਦਾ ਕਿਸਾਨਾਂ ਨਾਲੋਂ ਸਿਆਸੀ ਲੀਡਰ ਓਨੇ ਸਿਆਣੇ ਨਹੀਂ ਹੈਗੇ। ਕਿਸਾਨ ਫਿਰ ਵੀ ਸਿਆਣੇ ਸੀ ਇਸ ਮਾਮਲੇ 'ਚ। ਉਹਨਾਂ ਨੇ ਯੂਨੈਨਿਮਿਟੀ ਕਰਨ ਦਾ ਇੱਕ ਤਰੀਕਾ ਕਰਿਆ ਹੋਇਆ ਸੀ, ਉਹ ਤਰੀਕਾਕਾਰ ਅਜੇ ਸ਼ਾਇਦ I N D I ਕੋਲ ਵੀ ਉਸ ਤਰੀਕੇ ਦਾ ਨਹੀਂ ਹੈ। ਕਿਹਾ ਕਿਹਨੇ? ਕਿਉਂਕਿ ਟੈਬਲੂ ਦਾ ਝਗੜਾ ਕਿਹਦੇ ਨਾਲ ਹੈ? ਦਿੱਲੀ ਸਰਕਾਰ ਨਾਲ। ਜੇ ਦਿੱਲੀ ਸਰਕਾਰ ਨਾਲ ਝਗੜਾ, ਇਹਦਾ ਮਤਲਬ ਦਿੱਲੀ ਸਰਕਾਰ ਕਿਸੇ ਨੂੰ ਬੋਲਣ ਹੀ ਨਹੀਂ ਦੇਣਾ ਚਾਹੁੰਦੀ। ਦੇਸ਼ ਦੇ ਵਿੱਚ ਜਦ ਜਮਹੂਰੀਅਤ ਖਤਮ ਹੁੰਦੀ ਹੈ, ਪਰਿਵਾਰਵਾਦ ਦਾ ਰਾਜ ਹੁੰਦਾ ਹੈ, ਜਦ ਪਰਿਵਾਰਾਂ ਦਾ ਰਾਜ ਤੇ ਜਮਹੂਰੀਅਤ ਖਤਮ ਹੋ ਕੇ ਇੱਕ ਫਿਰਕੇ ਦਾ ਰਾਜ ਹੋਣ ਲੱਗ ਜੇ, ਉਹਦੇ ਨਾਲ ਕਦੇ ਨਾ ਦੇਸ਼ ਬਚੇ ਨੇ, ਨਾ ਦੇਸ਼ ਚੱਲੇ ਨੇ। ਜੇ ਧਰਮ ਦੇ ਨਾਂ ਦੇ ਉੱਤੇ ਦੇਸ਼ ਬਣਨੇ ਹੁੰਦੇ ਤੇ ਫਿਰ ਤਾਂ ਜਿਹੜੇ ਈਸਾਈਆਂ ਦੇ ਮੁਲਕ ਨੇ, ਇੰਨੇ ਮੁਲਕ ਹੋਣੇ ਨਹੀਂ ਚਾਹੀਦੇ ਸੀ। I N D A ਤੇ ਐਨ ਡੀ ਏ ਦਾ ਆਪਸੀ ਜਿਹੜਾ ਝਗੜਾ ਹੈ, ਉਹਦੇ ਵਿੱਚ ਅਜੇ ਵੀ ਮੈਨੂੰ ਇਹ ਲੱਗਦਾ ਵੀ ਲੋਕਾਂ ਨੂੰ ਤਾਂ ਤਕਲੀਫ ਹੈਗੀ ਹੈ। ਆਪ ਹੀ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਕਹਿੰਦੇ ਨੇ ਵੀ ਅੱਸੀ ਕਰੋੜ ਲੋਕਾਂ ਨੂੰ ਅਸੀਂ ਰੋਟੀ ਦਿੰਦੇ ਹਾਂ ਆਟਾ ਦਾਲ ਸਕੀਮ 'ਚ। ਜੇ ਅੱਸੀ ਕਰੋੜ ਲੋਕਾਂ ਨੂੰ ਇੱਕ ਸੌ ਚਾਲੀ ਕਰੋੜ 'ਚ ਰੋਟੀ ਦੇਣੀ ਪੈ ਰਹੀ ਹੈ, ਤਾਂ ਫਿਰ ਕਿਤੇ ਨਾ ਕਿਤੇ ਤਾਂ ਵੱਡੀ ਗੜਬੜ ਹੈ। ਆਹ ਟਰੱਕਾਂ ਦੀ ਹੜਤਾਲ ਹੋਈ, ਇਹ ਸਾਰੇ ਪਹਿਲਾਂ ਕਿਸਾਨਾਂ ਦੀ ਹੋਈ, ਹੋਰ ਕਈ ਐਸੀਆਂ ਹੁੰਦੀਆਂ ਨੇ, ਕੋਈ ਦੱਬ ਵੀ ਜਾਂਦੀਆਂ ਨੇ, ਪਰ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਐਂ ਲੱਗਦਾ ਲੋਕਾਂ ਨੂੰ ਵੀ ਜ਼ਿਆਦਤੀ ਹੋ ਰਹੀ ਹੈ। ਜਿਹੜੀ ਆਜ਼ਾਦੀ ਦੇ ਵਿੱਚ ਸਾਡੇ ਸੁਪਨੇ ਸੀ ਜਾਂ ਜਿਹੜੀ ਆਜ਼ਾਦੀ ਅਸੀਂ ਲਈ ਸੀ, ਜਿਹਦੇ ਨਾਲ ਸਾਨੂੰ ਉਮੀਦ ਸੀ ਵੀ ਅਸੀਂ ਲੋਕ ਭਾਰਤ ਦੇ ਅੱਗੇ ਵਧਣਗੇ, ਲੋਕ ਨਹੀਂ ਵਧ ਰਹੇ, ਸ਼ਾਇਦ ਭਾਰਤ ਵਧ ਰਿਹਾ ਹੋਵੇ।
ਮੋਦੀ ਸਰਕਾਰ ਆਈ ਖੜੀ ਹੈ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਮੋਦੀ ਸਰਕਾਰ ਸੱਤਾ ਤੇ ਕਾਬਜ਼ ਹੈ।
ਕਿ ਤਿੰਨ ਸੌ ਤਿਹੱਤਰ ਸੀਟਾਂ ਚੋਂ ਦੋ ਸੌ ਤੋਂ ਵੱਧ ਸੀਟ ਉਹ ਸੀ ਜਿੱਥੇ ਦਸ ਤੋਂ ਪੰਦਰਾਂ ਹਜ਼ਾਰ ਵੋਟ ਜਿੰਨੀ ਪੋਲ ਹੋਈ ਸੀ ਉਦੋਂ ਵੱਧ ਨਿਕਲੀ ਹੈ। ਡੇਢ ਕੁ ਸੌ ਸੀਟ ਉਹ ਹੈ ਜਿੱਥੇ ਜਿੰਨੀ ਪੋਲ ਹੋਈ ਸੀ ਉਦੋਂ ਘੱਟ ਨਿਕਲੀ ਹੈ। ਹੁਣ ਜਿਹੜੀ ਤੁਸੀਂ ਗੋਲਕ 'ਚ ਜਿੰਨੇ ਪੈਸੇ ਪਾਤੇ, ਉਹ ਤਾਂ ਉਨੇ ਨਿਕਲਣੇ ਚਾਹੀਦੇ ਨੇ। ਤੁਹਾਡੇ ਬੈਂਕ ਅਕਾਊਂਟ 'ਚ ਕਦੇ ਵਾਧੇ ਘਟੇ ਤਾਂ ਇਹਦਾ ਮਤਲਬ ਕੋਈ ਠੱਗੀ ਹੋਈ ਹੈ। ਸਾਡੀ ਲੋੜ ਇਹ ਹੈ ਕਿ ਸਾਡੀ ਜਮਹੂਰੀਅਤ ਇਸ ਗੱਲ ਤੇ ਖੜੀ ਹੈ ਕਿ ਲੋਕਾਂ ਨੂੰ ਇਹ ਯਕੀਨ ਹੋਵੇ ਵੀ ਜਿੱਥੇ ਅਸੀਂ ਵੋਟ ਪਾਈ ਹੈ, ਉੱਥੇ ਹੀ ਜਾ ਰਹੀ ਹੈ। ਇਹ ਯਕੀਨ ਦਿਵਾਉਣਾ ਇਲੈਕਸ਼ਨ ਕਮਿਸ਼ਨ ਦਾ ਕੰਮ ਹੈ। ਮੈਨੂੰ ਨਹੀਂ ਪਤਾ, ਉਹ ਕਹਿੰਦੇ ਨੇ ਵੀ ਅਰਵਿੰਦ ਕੇਜਰੀਵਾਲ ਤੋਂ ਮੋਦੀ ਸਾਹਿਬ ਡਰਦੇ ਨੇ। ਅਰਵਿੰਦ ਕੇਜਰੀਵਾਲ ਤੋਂ ਤਾਂ ਮੋਦੀ ਸਾਹਿਬ ਨੇ ਕੀ ਡਰਨਾ ਹੈ, ਪਰ ਇਹ ਜ਼ਰੂਰ ਹੈ ਵੀ ਖੈਰੇ ਤੋਂ ਜ਼ਰੂਰ ਡਰਦੇ ਲੱਗਦੇ ਨੇ ਇਹ ਭਗਵੰਤ ਮਾਨ ਹੋਰੀ। ਇੱਕ ਬੰਦੇ ਨੇ ਮੈਨੂੰ ਧਮਕੀ ਦਿੱਤੀ ਇੱਕ ਵਾਰੀ, ਕਹਿਣ ਲੱਗਿਆ, वैसे तो आप विद्वान हो, लेकिन जब आंधी आती है, जो पेड़े झुक जाते हैं वो बच जाते हैं, जो सीधे खड़े रहते हैं वो टूट जाते हैं। ਕਹਿਣ ਲੱਗਿਆ, ਮੇਰੀ ਗੱਲ ਸਮਝ ਆ ਗਈ ਹੋਊ ਤੁਹਾਨੂੰ? ਮੈਂ ਕਿਹਾ, ਹਾਂ। ਹੁਣ ਮੇਰਾ ਵੀ ਸੁਨੇਹਾ ਲੈ ਲੈ। ਮੈਂ जब आंधी आती है, जो झुक जाते हैं वो पेड़े नहीं होते, वो घास फूस होता है। जो पेड़े होते हैं वो तो सीधे ही खड़े रहते हैं, भले ही वो टूट क्यों ना जाए।
ਨਵਾਂ ਸਾਲ ਚੜ੍ਹ ਚੁੱਕਿਆ, ਦੋ ਹਜ਼ਾਰ ਚੌਵੀ ਆ ਚੁੱਕਿਆ ਔਰ ਦੋ ਹਜ਼ਾਰ ਚੌਵੀ ਆਉਣ ਸਾਰ ਹੀ ਇੱਕ ਸਵਾਲ ਖੜਾ ਹੋ ਗਿਆ ਕਿ ਹੁਣ ਕੁਰਸੀ ਤੇ ਕੌਣ ਬੈਠੇਗਾ, ਹੁਣ ਸਰਕਾਰ ਕਿਹਦੀ ਹੋਵੇਗੀ, ਕੇਂਦਰ ਤੇ ਕੌਣ ਕਾਬਜ਼ ਹੋਵੇਗਾ, ਸੱਤਾਧਾਰੀ ਧਿਰ ਕਿਹੜੀ ਹੈ? ਇੱਕ ਪਾਸੇ ਭਾਜਪਾ ਦੀ ਸਰਕਾਰ, ਜਿਹੜੀ ਮੌਜੂਦਾ ਸਰਕਾਰ ਹੈ, ਅਜੇ ਤੱਕ ਚੋਣਾਂ ਨਹੀਂ ਹੋਈਆਂ, ਅਜੇ ਬੀਜੇਪੀ ਦੀ ਸਰਕਾਰ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਬੀਜੇਪੀ ਕਾਬਜ਼ ਹੋਵੇਗੀ ਜਾਂ ਫਿਰ I N D I A ਦਾ ਗੱਠਜੋੜ, ਜਿਸ ਦੇ ਵਿੱਚ ਵਿਰੋਧੀ ਧਿਰਾਂ ਭਾਜਪਾ ਦਾ ਵਿਰੋਧ ਕਰ ਰਹੀਆਂ ਨੇ। ਬਹੁਤ ਸਵਾਲ ਖੜੇ ਹੁੰਦੇ ਨੇ ਔਰ ਲੰਘੇ ਦਿਨਾਂ ਦੇ ਵਿੱਚ ਇੰਨਾ ਕੁਝ ਹੋ ਗਿਆ ਕਿ ਇਹ ਸਵਾਲ ਪੁੱਛਣੇ ਜ਼ਰੂਰੀ ਵੀ ਨੇ, ਭਾਵੇਂ ਉਹ ਸਰਦਰੁੱਤ ਇਜਲਾਸ ਹੋਵੇ, ਭਾਵੇਂ ਉਹ ਮੌਜੂਦਾ ਪੰਜਾਬ ਦੇ ਹਾਲਾਤ ਹੋਣ, ਬਹੁਤ ਗੱਲਾਂ ਹੋ ਰਹੀਆਂ ਨੇ। ਅੱਜ ਮੌਜੂਦ ਹਾਂ ਡਾਕਟਰ ਪਿਆਰੇ ਲਾਲ ਦੇ ਕੋਲ ਔਰ ਉਹਨਾਂ ਨਾਲ ਇਹ ਗੱਲਾਂ ਕਰਨੀਆਂ ਬਹੁਤ ਜ਼ਰੂਰੀ ਨੇ, ਕਿਉਂਕਿ ਉਹ ਜ਼ਾਹਿਰ ਤੌਰ ਦੇ ਉੱਤੇ ਸਿਆਸੀ ਵਿਸ਼ਲੇਸ਼ਣ ਦਾ ਕੰਮ ਬਖੂਬੀ ਕਰਦੇ ਨੇ, ਹਰ ਕੋਈ ਜਾਣਦਾ। ਡਾਕਟਰ ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਡਾਕਟਰ ਸਾਹਿਬ, ਬਹੁਤ ਸ਼ੁਕਰੀਆ ਅੱਜ ਤੁਸੀਂ ਸਮਾਂ ਦਿੱਤਾ।
ਸ਼ੁਕਰੀਆ ਜੀ।
ਅੱਛਾ, ਦੋ ਹਜ਼ਾਰ ਚੌਵੀ ਆ ਚੁੱਕੀ ਹੈ ਡਾਕਟਰ ਸਾਹਿਬ, ਸਵਾਲ ਮੇਰਾ ਪੁੱਛਣਾ ਬਣਦਾ ਔਰ ਤੁਹਾਨੂੰ ਮੈਂ ਜ਼ਰੂਰ ਪੁੱਛਣਾ ਚਾਹਾਂਗਾ ਕਿ ਦੋ ਹਜ਼ਾਰ ਚੌਵੀ ਕੌਣ ਜਿੱਤ ਰਿਹਾ?
ਦੇਖੋ, ਇਹ ਤਾਂ ਕਹਿਣਾ, ਇਹ ਤਾਂ ਐਵੇਂ ਪੇਸ਼ੀਨਗੋਈ ਦੀ ਗੱਲ ਹੈ ਵੀ ਕੌਣ ਜਿੱਤ ਰਿਹਾ, ਕੌਣ ਹਾਰ ਰਿਹਾ। ਦੋਨੇ ਤਰ੍ਹਾਂ ਜਿਹੜੀ I N D A ਉਹ ਕਹਿੰਦੇ ਅਸੀਂ ਜਿੱਤ ਲੈਣੀਆਂ ਨੇ ਸਾਰੀਆਂ ਸੀਟਾਂ, ਤੇ ਜਿਹੜੀ ਐਨ ਡੀ ਏ ਉਹ ਕਹਿੰਦੇ ਵੀ ਅਸੀਂ ਚਾਰ ਸੌ ਸੀਟ ਜਿੱਤਣੀ ਹੈ ਤੇ ਤਿੰਨ ਸੌ ਤਿੰਨ ਤੇ ਨਹੀਂ ਰਹਾਂਗੇ।
ਬਿਲਕੁਲ।
ਸੋ ਇਹ ਤਾਂ ਹਰੇਕ ਦਾਅਵੇ ਕਰਦਾ ਹੁਣ, ਪਰ ਆਪਾਂ ਦੇਖਣਾ ਵੀ ਦਾਅਵੇ ਤਾਂ ਉਹਨਾਂ ਨੇ ਕਰਨੇ ਹੀ ਨੇ।
ਹੂੰ ਬਿਲਕੁਲ।
ਹੁਣ ਐਂ ਤਾਂ ਕਹਿ ਨਹੀਂ ਸਕਦੀ ਐਨ ਡੀ ਏ ਵੀ ਅਸੀਂ ਹਾਰਾਂਗੇ, ਨਾ ਕੋਈ I N D I A ਕਹੇ ਵੀ ਅਸੀਂ ਹਾਰਾਂਗੇ, ਠੀਕ ਹੈ ਨਾ?
ਹੂੰ ਬਿਲਕੁਲ। ਬਿਲਕੁਲ।
ਸੋ ਉਹ ਤਾਂ ਟੱਕਰ ਤਾਂ ਹਰੇਕ ਹੀ ਕਹਿੰਦਾ।
ਹੂੰ ਬਿਲਕੁਲ।
ਇੱਥੇ ਜ਼ਿਆਦਾ ਕਾਂਗਰਸੀ ਹਾਰੇ ਨੇ, ਇਹ ਤਾਂ ਕਹਿੰਦੇ ਸਾਡੀ ਸਰਕਾਰ ਬਣੀ ਪਈ ਹੈ, ਠੀਕ ਹੈ ਨਾ?
ਬਿਲਕੁਲ ਬਿਲਕੁਲ
ਸੋ ਅਕਾਲੀਆਂ ਨੂੰ ਵੀ ਆਸ ਨਹੀਂ ਸੀ ਵੀ ਸਾਡੇ ਤਿੰਨੇ ਰਹਿ ਜਾਣਗੀਆਂ, ਸੋ ਤੇ ਆਪ ਨੂੰ ਵੀ ਆਸ ਨਹੀਂ ਸਾਨੂੰ ਬਾਨਵੇਂ ਆ ਜਾਣਗੀਆਂ।
ਬਿਲਕੁਲ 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 ਬਿਲਕੁਲ
ਸੋ ਇਹ ਤਾਂ ਚੋਣਾਂ ਦਾ ਗਣਿਤ ਕੇ ਮੌਕੇ ਦੇ ਉੱਤੇ ਕਈ ਘਟਨਾਵਾਂ ਵਾਪਰਦੀਆਂ ਨੇ, ਉਦੋਂ ਕੁਝ ਹੋਰ ਹੋ ਜਾਂਦਾ।
ਬਿਲਕੁਲ ਬਿਲਕੁਲ
ਪੁਲਵਾਮਾ ਵਾਪਰਿਆ, ਆਪਾਂ ਨੂੰ ਪਤਾ ਹੀ ਆ ਵੀ ਕਿਵੇਂ ਉਹਦੇ ਨਾਲ ਬਦਲਾਅ ਹੋਇਆ।
ਬਿਲਕੁਲ ਬਿਲਕੁਲ।
ਪਰ ਉਂਝ ਜੇ ਅਸੀਂ ਦੇਖੀਏ ਅੱਜ ਜੋ ਦੇਸ਼ ਦੇ ਹਾਲਾਤ ਨੇ, ਦੇਸ਼ ਦੇ ਹਾਲਾਤ ਐਸੇ ਨੇ ਕਿ ਲੋਕਾਂ ਦਾ ਆਪਸ ਵਿੱਚ ਇੱਕ ਦੂਜੇ ਨਾਲ ਪ੍ਰੇਮ ਪਿਆਰ ਬੜਾ ਖਤਮ ਹੋਇਆ ਹੋਇਆ ਹੈ।
ਹੂੰ ਬਿਲਕੁਲ। ਹਾਂ ਹਾਂ ਹਾਂ
ਲੜਾਈਆਂ ਧਰਮ ਦੇ ਨਾਂ 'ਤੇ, ਜਾਤ ਦੇ ਨਾਂ 'ਤੇ ਹੋ ਰਹੀਆਂ ਨੇ।
ਬਿਲਕੁਲ।
ਉਹਦੇ ਉਲਟ ਜਿਹੜਾ I N D I A ਗੱਠ ਜੋੜਾ, ਉਹ ਕੋਸ਼ਿਸ਼ ਕਰਦਾ ਵੀ ਤੁਸੀਂ ਇਕੱਠੇ ਹੋਵੋ।
ਹੂੰ ਹੂੰ
ਇੱਕ ਤਾਂ ਇਹ ਹੈ, ਇਸੇ ਕਰਕੇ ਉਹਨਾਂ ਕੇ ਭਾਰਤ ਜੋੜੋ, ਅਸੀਂ ਜੋੜਨਾ ਚਾਹੁੰਦੇ ਹਾਂ, ਉਹ ਤੋੜਨਾ ਚਾਹੁੰਦੇ ਨੇ।
ਬਿਲਕੁਲ। ਬਿਲਕੁਲ। ਬਿਲਕੁਲ।
ਅਸੀਂ ਪਿਆਰ ਦੀ ਰਾਜਨੀਤੀ ਕਰਨਾ ਚਾਹੁੰਦੇ ਹਾਂ, ਉਹ ਨਫ਼ਰਤ ਦੀ ਰਾਜਨੀਤੀ ਕਰਦੇ ਨੇ।
ਬਿਲਕੁਲ।
ਅਤੇ ਦੂਜੇ ਪਾਸੇ ਜਿਹੜੇ ਹੈਗੀਆਂ ਨੇ ਸੂਬੇ, ਜਿਹੜੇ I N D A 'ਚ ਆਉਣ ਵਾਲੇ ਨੇ, ਖੇਤਰੀ ਦਲ ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ, ਉਹਨਾਂ ਦੀ ਆਪਦੀ ਲੋੜ ਹੈ ਕਿ ਸੂਬਿਆਂ ਦੇ ਅਧਿਕਾਰ ਹੀ ਖੋਹੇ ਜਾ ਰਹੇ ਨੇ ਕੇਂਦਰ ਵੱਲੋਂ।
ਹੂੰ ਬਿਲਕੁਲ। ਹੂੰ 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 ਹੂੰ
ਕੇਂਦਰ ਚਾਹੇ ਪਹਿਲਾਂ ਕਾਂਗਰਸ ਖੋਹੰਦੀ ਰਹੀ ਹੈ, ਯੂ ਏ ਯੂ ਪੀ ਏ ਸਰਕਾਰ, ਫਿਰ ਹੁਣ ਇਹ ਪਹਿਲਾਂ ਇੰਦਰਾ ਗਾਂਧੀ ਨੇ ਐਮਰਜੈਂਸੀ ਲਾ ਕੇ ਵੀ ਇੱਦਾਂ ਹੀ ਖੋਹੇ ਸੀ, ਹੁਣ ਇਹ ਐਨ ਡੀ ਏ ਵਾਲੇ ਖੋਹ ਰਹੇ ਨੇ।
ਹੂੰ ਹੂੰ ਬਿਲਕੁਲ।
ਸੋ ਇਹ ਸੂਬਿਆਂ ਦੀ ਇੱਕ ਲੜਾਈ ਹੋਂਦ ਦੀ ਲੜਾਈ ਹੈ, ਇਸ ਕਰਕੇ ਇਹਨਾਂ ਦਾ ਇਕੱਠੇ ਹੋਣਾ ਤਾਂ ਪੈਣਾ ਹੀ ਹੈ, ਨੇੜੇ ਆਉਣਾ ਪਊਗਾ।
ਹੂੰ ਬਿਲਕੁਲ।
ਪਰ ਇਹਨਾਂ ਦੇ ਆਪਦੇ ਕਈ ਵਾਰ ਹੰਕਾਰ ਐਸੇ ਹੁੰਦੇ ਨੇ, ਕਈ ਵਾਰ ਤਾਕਤ ਦਾ ਲਾਲਚ ਹੁੰਦਾ, ਕਈ ਵਾਰ ਕਈ ਤਰ੍ਹਾਂ ਦੇ ਦਬਾਅ ਹੁੰਦੇ ਨੇ।
ਬਿਲਕੁਲ। ਹੂੰ ਹੂੰ
ਉਹਨਾਂ ਸਾਰੇ ਕਾਸੇ ਦੇ ਵਿੱਚ ਅਤੇ ਇਹ ਜਿਹੜਾ ਹੈਗਾ ਇਹਨਾਂ ਦਾ ਗੱਠਜੋੜ 'ਚ ਰੋਜ਼ ਰੌਲੇ ਪੈਂਦੇ ਨੇ ਛੋਟੇ ਛੋਟੇ, ਪਰ ਮੈਨੂੰ ਐਂ ਲੱਗਦਾ ਹੈ ਵੀ ਇਹ ਗੱਠਜੋੜ ਆਖਰਕਾਰ ਸਿਰੇ ਚੜ੍ਹੇਗਾ, ਕਿਉਂਕਿ ਸਾਰਿਆਂ ਦੀ ਲੋੜ ਹੈ।
ਹੂੰ
ਊਂ ਨਹੀਂ ਐਂ ਜਿਵੇਂ ਕਿਸਾਨਾਂ ਨੇ ਇਕੱਠੇ ਹੋ ਕੇ ਤਿੰਨ ਸੌ ਅੱਸੀ ਦਿਨ ਕਰਿਆ, ਇਹ ਥੋੜ੍ਹਾ ਵੀ ਉਹ ਜਮਾਂ ਹੀ ਇਕੱਠੇ ਹੋ ਗਏ ਸੀ। ਸੋ ਇਹਨਾਂ ਦੀ ਹੁਣ ਲੋੜ ਹੈ, ਪਰ ਮੈਨੂੰ ਐਂ ਲੱਗਦਾ ਕਿਸਾਨਾਂ ਨਾਲੋਂ ਸਿਆਸੀ ਲੀਡਰ ਓਨੇ ਸਿਆਣੇ ਨਹੀਂ ਹੈਗੇ। ਕਿਸਾਨ ਫਿਰ ਵੀ ਸਿਆਣੇ ਸੀ ਇਸ ਮਾਮਲੇ 'ਚ, ਉਹਨਾਂ ਨੇ ਯੂਨੈਨਿਮਿਟੀ ਕਰਨ ਦਾ ਇੱਕ ਤਰੀਕਾ ਕਰਿਆ ਹੋਇਆ ਸੀ। ਉਹ ਤਰੀਕਾਕਾਰ ਅਜੇ ਸ਼ਾਇਦ I N D I ਕੋਲ ਵੀ ਉਸ ਤਰੀਕੇ ਦਾ ਨਹੀਂ ਹੈ। ਜਿਹੜਾ ਐਨ ਡੀ ਏ ਦਾ ਸਵਾਲ ਹੈ ਵੀ ਐਨ ਡੀ ਏ ਨਾਲੋਂ ਤਾਂ ਗਟਕ ਟੁੱਟ ਹੀ ਰਹੇ ਨੇ, A I D M K ਛੱਡ ਗਈ ਹੈ, ਅਕਾਲੀ ਦਲ ਨੇ ਵੀ ਛੱਡਿਆ ਹੋਇਆ। ਅਕਾਲੀ ਦਲ ਦਾ ਖੈਰ ਚਲੋ ਉਹਨਾਂ ਦੇ ਹਾਲੇ ਵੀ ਕੱਢ ਰਿਹਾ ਕਿਸਮ ਦਾ, ਥੱਲੇ ਲੱਗਣ ਨੂੰ ਵੀ ਤਿਆਰ ਹੈ, ਪਰ ਅਜੇ ਤੱਕ ਲੱਗਿਆ ਤਾਂ ਹੈ ਨਹੀਂ ਥੱਲੇ। ਤੇ ਉਹ ਜਦ ਅਸੀਂ ਦੇਖਦੇ ਹਾਂ ਸੰਯੁਕਤ ਅਕਾਲੀ ਦਲ ਦਾ ਵੀ ਆਪਾਂ ਨੂੰ ਪਤਾ ਜਿੰਨਾ ਕੁ ਉਹਦਾ ਬੇਸ ਹੈਗਾ, ਜਿੰਨਾ ਕੁ ਆਧਾਰ ਹੈਗਾ। ਸੋ ਉਹਦੇ ਵਿੱਚ ਜਿਹੜੀ ਐਨ ਡੀ ਏ ਆ ਉਹਦੀ ਕੋਸ਼ਿਸ਼ ਇਹ ਹੈ ਵੀ ਰਾਮ ਮੰਦਿਰ ਦੇ ਨਾਂ ਦੇ ਉੱਤੇ ਅਸੀਂ ਸਾਰਾ, ਉਹਨਾਂ ਨੇ ਕਿਹਾ ਵੀ ਘਰ ਘਰ ਤੁਸੀਂ ਬਾਲੋ, ਤੁਸੀਂ ਦੀਵਾਲੀ ਮਨਾਓ। ਉਹਨਾਂ ਨੇ ਹੁਣ ਕਹਿ ਤਾ ਵੀ ਤੁਸੀਂ ਇਹ ਜਨਵਰੀ 'ਚ ਦੀਵਾਲੀ ਮਨਾਓ ਰਾਮ ਮੰਦਿਰ ਵਾਲੇ ਦਿਨ ਜਿੱਦਾਂ ਉਸ ਦਾ ਉਦਘਾਟਨ ਹੋਣਾ। ਸੋ ਉਹਦੇ ਵਿੱਚ ਜਿੱਥੋਂ ਤੱਕ ਸਵਾਲ ਹੈ ਵੀ ਉਹ ਧਾਰਮਿਕ ਭਾਵਨਾਵਾਂ ਦੇ ਤੌਰ ਤੇ ਹਿੰਦੂਆਂ ਨੂੰ ਕਿ ਹਿੰਦੂਆਂ ਦਾ ਦੇਸ਼ ਹੈ, ਹਿੰਦੂ ਇਕੱਠੇ ਹੋਵੋ, ਉਸ ਰੂਪ ਦੇ ਵਿੱਚ ਉਹ ਇਹ ਕੋਸ਼ਿਸ਼ ਕਰ ਰਹੇ ਨੇ, ਤੇ ਇਹ ਕੋਸ਼ਿਸ਼ ਉਹਨਾਂ ਦੀ ਹਮੇਸ਼ਾ ਰਹਿਣੀ ਹੈ, ਕਿਉਂਕਿ ਉਹਨਾਂ ਨੇ ਕੋਈ ਅੱਜ ਤੱਕ ਕਰੀ ਨਹੀਂ, ਉਹਨਾਂ ਨੇ ਹਮੇਸ਼ਾ ਹੀ ਕਰੀ ਹੈ। ਕਦੇ ਕੱਪੜਿਆਂ ਤੋਂ ਪਛਾਣੇ ਜਾਂਦੇ ਨੇ, ਕਦੇ ਤੁਸੀਂ ਉਹ ਨਮਾਜ਼ ਦੇ ਉੱਤੇ ਗੱਲ ਕਰੋ, ਕਦੇ ਤੁਸੀਂ ਸਿੱਖੀ ਦੀ ਗੱਲ ਦੇ ਉੱਤੇ ਵੀ ਜਿਹੜਾ ਗੁਰਬਾਣੀ ਜਾਂ ਹੋਰ ਮਿਲਾ ਰਲਾ ਦੀ ਗੱਲ ਹੈ, ਕਾਫੀ ਕੁਛ ਹੁੰਦਾ ਰਹਿੰਦਾ। ਤੇ ਉਹ ਜਿਹੜਾ ਸਾਰਾ ਕੁਝ ਹੋ ਰਿਹਾ ਉਹਦੇ ਵਿੱਚ ਇੱਕ ਗੱਲ ਸਾਹਮਣੇ ਆਉਂਦੀ ਹੈ ਵੀ ਇੱਕ ਤਾਂ ਰੌਲਾ ਇਹ ਹੈ ਕਿ ਈ ਵੀ ਐਮ ਦੇ ਉੱਤੇ ਝਗੜਾ ਜਿਹੜਾ, ਇਹ ਵੈਸੀ ਚਾਹੇ ਜਿੱਤੇ ਕੋਈ ਵੀ, ਇਹ ਵੈਸੀ ਇਲੈਕਸ਼ਨ ਕਮਿਸ਼ਨ ਦੀ ਡਿਊਟੀ ਬਣਦੀ ਹੈ ਕਿ ਲੋਕਾਂ ਦਾ ਜਿਹੜਾ ਸ਼ੰਕਾ ਇਹਦੇ ਬਾਰੇ, ਉਹ ਸ਼ੰਕਾ ਨੂੰ ਨਿਵਰਤੀ ਕਰੇ, ਨਹੀਂ ਤਾਂ ਚੋਣ ਜਿਹੜਾ ਮਰਜ਼ੀ ਜਿੱਤੇ ਉਹ ਠੀਕ ਹੈ। ਵੀ ਜੇ ਮੰਨ ਲਓ I N D A ਜਿੱਤ ਗਈ, ਹੋ ਸਕਦਾ ਫਿਰ ਬਣਾ ਕੇ ਬੋਲਣ ਨਾ ਉਹ, ਤੇ ਉਹ ਹਮੇਸ਼ਾ ਲੱਗਦਾ ਵੀ ਹੈ ਵੀ ਜੇ ਆਪ ਵਾਲਿਆਂ ਨੇ ਇੰਨੀਆਂ ਵੋਟਾਂ ਕਿਵੇਂ ਲੈ ਲਈਆਂ ਪੰਜਾਬ 'ਚ, ਕਿਸੇ ਨੇ ਨਹੀਂ ਉਦੋਂ ਕਿਹਾ ਵੀ ਈ ਵੀ ਐਮ ਦਾ ਕੋਈ ਗੜਬੜ ਹੋਈ ਹੋਊਗੀ, ਕਿਉਂਕਿ ਗੜਬੜ ਤਾਂ ਜਿਹੜਾ ਕਰਾਉਣ ਵਾਲਾ ਉਹ ਕਿਤੇ ਵੀ ਕਰਵਾ ਸਕਦਾ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਵੀ ਅਸੀਂ ਕਈ ਵਾਰੀ ਨਾ ਜਿਹੜੇ ਕੁਐਸਚਨ ਵੀ ਖੜ੍ਹੇ ਕਰਨੇ ਆ, ਸਵਾਲ ਵੀ, ਉਹ ਵੀ ਅਸੀਂ ਆਪਦੇ ਲੱਗਦੀ ਲਾਉਂਦੇ ਹਾਂ, ਜਿਹੜਾ ਸਾਨੂੰ ਹਿੱਤ 'ਚ ਹੈ ਉਹਦਾ ਅਸੀਂ ਕਰ ਦਿੰਦੇ ਹਾਂ ਦੂਜਾ। ਜਦ ਕਿ ਸਿਆਸਤ ਨਾ ਥੋੜ੍ਹੀ ਜਿਹੀ ਇੱਦੋਂ ਉੱਚੀ ਉੱਠਣੀ ਜ਼ਰੂਰੀ ਹੁੰਦੀ ਹੈ ਕਿ ਤੁਹਾਡਾ ਆਪਦਾ ਹਿੱਤ ਜ਼ਰੂਰੀ ਆ, ਪਾਰਟੀਆਂ ਨੇ ਆਪਦੇ ਹਿੱਤ ਰੱਖਣੇ ਨੇ, ਪਰ ਇੱਕ ਲੈਵਲ ਤੋਂ ਥੱਲੇ ਗਿਰਾਵਟ 'ਚ ਨਹੀਂ ਜਾਣਾ ਚਾਹੀਦਾ। ਅੱਜ ਸਾਡੀ ਸਿਆਸਤ ਕਿਸੇ ਗਿਰਾਵਟ ਜਾ ਰਹੀ ਹੈ, ਧੱਕੇ ਧੋਲੇ ਦੀ ਸਿਆਸਤ ਬਣ ਰਹੀ ਹੈ, ਹਰੇਕ ਬੋਲਣ ਵਾਲੇ ਨੂੰ ਧਮਕੀ ਦਿੱਤੀ ਜਾ ਰਹੀ ਹੈ। ਇਹ ਜਿਹੜਾ ਤਰੀਕਾ, ਮੇਰੇ ਕੋਲ ਇੱਕ ਚਿੱਠੀ ਆਈ ਪਈ ਹੈ, ਕਿਸੇ ਦੇ ਕੋਈ ਦਸਤਖਤ ਨਹੀਂ ਹੈਗੇ, ਕੁਛ ਨਹੀਂ ਹੈ, H D F C bank ਦੇ ਉਹਦੇ ਪੈਡ ਦੇ ਥੱਲੇ ਆਈ ਹੋਈ ਹੈ, ਛਪੇ ਹੋਏ ਪੈਡ ਦੇ।
ਅੱਛਾ।
ਉਹ ਐਚ ਡੀ ਐਫ ਦੇ ਕਿਸੇ ਦਾ ਨਾਮ ਨਹੀਂ ਹੈ, ਕੋਈ ਡਾਕ 'ਚ ਨਹੀਂ ਆਈ ਵੀ ਤੂੰ ਸੋਚ ਕੇ ਬੋਲਿਆ ਕਰ, ਨਹੀਂ ਤੂੰ ਟਰਬਲ 'ਚ ਹੋਏਗਾ।
ਹਾਂ ਹਾਂ। ਹੂੰ। ਅੱਛਾ।
ਹੈਂ, ਤੇ ਆਪਦੇ ਫੈਕਟ ਚੈੱਕ ਆ ਉਹ ਬਣਾਇਆ ਇਹਨੂੰ ਟੈਬਲੂ ਜਿਹੜਾ ਅਸੀਂ ਛੱਬੀ ਜਨਵਰੀ ਵਾਲਾ, ਉਹਦੇ ਉੱਤੇ ਬਣਾਇਆ।
ਹਾਂ ਹਾਂ ਹਾਂ। ਅੱਛਾ।
ਹਾਂ, ਸੋ ਇਸ ਤੋਂ ਇਹ ਪਤਾ ਲੱਗਦਾ ਹੈ ਵੀ ਕਿਸੇ ਵੀ ਜਿਹੜੀ ਹੁਣ ਇਹ ਕਿਹਾ ਕਿਹਨੇ, ਕਿਉਂਕਿ ਟੈਬਲੂ ਦਾ ਝਗੜਾ ਕਿਹਦੇ ਨਾਲ ਹੈ? ਦਿੱਲੀ ਸਰਕਾਰ ਨਾਲ।
ਦਿੱਲੀ ਸਰਕਾਰ ਨਾਲ, ਬਿਲਕੁਲ।
ਜੇ ਦਿੱਲੀ ਸਰਕਾਰ ਨਾਲ ਝਗੜਾ, ਇਹਦਾ ਮਤਲਬ ਦਿੱਲੀ ਸਰਕਾਰ ਕਿਸੇ ਨੂੰ ਬੋਲਣ ਹੀ ਨਹੀਂ ਦੇਣਾ ਚਾਹੁੰਦੀ।
ਬਿਲਕੁਲ।
ਜੇ ਤੁਸੀਂ ਕਹਿੰਦੇ ਹੋ ਕਿ ਭਾਈ ਤੁਸੀਂ ਮਾਪਦੰਡ ਰੱਖ ਦਿਓ ਲੋਕਾਂ ਦੇ ਸਾਹਮਣੇ, ਤੁਸੀਂ ਇਹ ਕਹੀ ਜਾਂਦੇ ਵੀ ਐਂ ਹੋਇਆ ਐਂ ਹੋਇਆ, ਤੁਸੀਂ ਮਾਪਦੰਡ ਰੱਖੋ ਨਾ।
ਹੂੰ। ਬਿਲਕੁਲ।
ਤੁਸੀਂ ਦੱਸੋ ਵੀ ਆਹ ਮਾਪਦੰਡ ਸੀਗੇ, ਇਹ ਮਾਪਦੰਡ 'ਚ ਆਹ ਇਹਨਾਂ ਦਾ ਨੁਕਸ ਸੀ।
ਹੂੰ।
ਇਹ ਅਦਰਵਾਈਜ਼ ਮੈਂ ਕਿਸੇ ਬੱਚੇ ਨੂੰ ਕਹਿੰਦਾ ਫੇਲ ਹੈ ਜੀ, ਉਹ ਕਹਿੰਦਾ ਜੀ ਮੈਂ ਫੇਲ ਕਿਉਂ?
ਬਿਲਕੁਲ।
ਮੈਂ ਕਹਿੰਦਾ ਮੈਂ ਤਾਂ ਪੂਰੇ ਇਨਸਾਫ ਨਾਲ ਕਰਿਆ ਯਾਰ, ਮੈਂ ਤੇਰੇ ਸਾਰੇ ਸਵਾਲ ਮਾਰਕ ਕਰੇ ਨੇ, ਮੈਂ ਦੱਸਦਾ ਨਹੀਂ ਵੀ ਤੂੰ ਫੇਲ ਕਿਉਂ ਹੈ।
ਹਾਂ। ਹਾਂ।
ਵੀ ਆਹ ਦੇਖ ਲੈ, ਆਹ ਤੇਰਾ ਪੇਪਰ ਪਿਆ, ਆਹ ਤੇਰੇ ਸਵਾਲ ਨੇ, ਆਹ ਜਵਾਬ ਚਾਹੀਦਾ ਸੀ ਤਾਂ ਆਹ ਜਵਾਬ ਦਿੱਤਾ, ਇਹਦੇ ਕਰਕੇ ਤੂੰ ਫੇਲ ਹੈ।
ਹਾਂ। ਬਿਲਕੁਲ। ਹਾਂ।
ਇਹ ਦੱਸਣ 'ਚ ਕੀ ਹਰਜ ਹੈ?
ਬਿਲਕੁਲ।
ਉਹ ਅਜੇ ਵੀ ਨਹੀਂ, ਉਹ ਚਿੱਠੀ 'ਚ ਵੀ ਨਹੀਂ ਦੱਸਿਆ ਹੋਇਆ, ਚਿੱਠੀ 'ਚ ਵੀ ਉਹੀ ਵੀ ਉਹ ਐਂ ਕਮੇਟੀ ਬਣੀ ਸੀ ਫਲਾਣੀ।
ਹਾਂ ਹਾਂ। ਹਾਂ।
ਸੋ ਮੈਨੂੰ ਐਂ ਲੱਗਦਾ ਹੈ ਵੀ ਦੇਸ਼ ਦੇ ਵਿੱਚ, ਵੈਸੇ ਤਾਂ ਦੁਨੀਆ 'ਚ ਹੀ ਪਹਿਲਾਂ ਚਾਲੀ ਪਰਸੈਂਟ ਲੋਕ ਜਿਹੜੇ ਸੀ ਤਾਨਾਸ਼ਾਹੀ ਦੇ ਥੱਲੇ ਸੀ, ਹੁਣ ਕੁਛ ਰਿਪੋਰਟਾਂ ਐਸੀਆਂ ਨੇ ਕਿ ਸੱਠ ਕੁ ਪਰਸੈਂਟ ਤਾਨਾਸ਼ਾਹੀ ਦੇ ਥੱਲੇ ਆ ਗਏ।
ਹਾਂ। ਹਾਂ।
ਦੇਸ਼ ਦੇ ਵਿੱਚ ਜਦ ਜਮਹੂਰੀਅਤ ਖਤਮ ਹੁੰਦੀ ਹੈ, ਪਰਿਵਾਰਵਾਦ ਦਾ ਰਾਜ ਹੁੰਦਾ ਹੈ, ਜਦ ਪਰਿਵਾਰਾਂ ਦਾ ਰਾਜ ਤੇ ਜਮਹੂਰੀਅਤ ਖਤਮ ਹੋ ਕੇ ਇੱਕ ਫਿਰਕੇ ਦਾ ਰਾਜ ਹੋਣ ਲੱਗ ਜੇ, ਉਹਦੇ ਨਾਲ ਕਦੇ ਨਾ ਦੇਸ਼ ਬਚੇ ਨੇ ਨਾ ਦੇਸ਼ ਚੱਲੇ ਨੇ।
ਹਾਂ। ਹੂੰ। ਹੂੰ।
ਸਾਡੇ ਸਾਹਮਣੇ ਹੈ, ਤੁਹਾਡੀ ਤਾਂ ਉਮਰ ਛੋਟੀ ਹੈ, ਬੰਗਲਾਦੇਸ਼ ਮੁਸਲਮਾਨਾਂ ਦਾ ਮੁਲਕ ਸੀਗਾ, ਪਾਕਿਸਤਾਨ ਸੀਗਾ, ਉਹਨੂੰ ਉਹਨੂੰ ਆਪਣਾ ਪੂਰਬੀ ਪਾਕਿਸਤਾਨ ਕਹਿੰਦੇ ਸੀ ਤੇ ਇਹ ਪੱਛਮੀ ਪਾਕਿਸਤਾਨ ਉਦੋਂ ਕਹਿੰਦੇ ਸੀ।
ਹੂੰ। ਹਾਂਜੀ। ਹਾਂਜੀ। ਜੀ। ਜੀ। ਪਾਕਿਸਤਾਨ ਕਹਿੰਦੇ, ਬਿਲਕੁਲ।
ਹੁਣ ਤਾਂ ਪਾਕਿਸਤਾਨ ਔਰ ਬੰਗਲਾਦੇਸ਼ ਹੀ ਕਹਿੰਦੇ ਨਾ, ਪੱਛਮੀ ਤੇ ਪੂਰਬੀ ਛੱਡਤਾ।
ਬਿਲਕੁਲ।
ਉਹ ਜਿਹੜਾ ਪੂਰਬੀ ਪਾਕਿਸਤਾਨ ਸੀ ਉਹ ਵੱਖ ਕਿਉਂ ਹੋਇਆ?
ਹੂੰ।
ਇਸੇ ਤਰ੍ਹਾਂ ਹੀ ਜਰਮਨੀ, ਉਹ ਤਾਂ ਦੋਨੇ ਜਰਮਨ ਸੀਗੇ, ਉਹ ਵੱਖ ਕਿਉਂ ਹੋਏ, ਫਿਰ ਹੁਣ ਇਕੱਠੇ ਕਿਉਂ ਹੋਏ?
ਹੂੰ। ਬਿਲਕੁਲ। ਬਿਲਕੁਲ।
ਸੋ ਜੇ ਧਰਮ ਦੇ ਨਾਂ ਦੇ ਉੱਤੇ ਦੇਸ਼ ਬਣਨੇ ਹੁੰਦੇ ਤੇ ਫਿਰ ਤਾਂ ਜਿਹੜੇ ਈਸਾਈਆਂ ਦੇ ਮੁਲਕ ਨੇ ਇੰਨੇ ਮੁਲਕ ਹੋਣੇ ਨਹੀਂ ਚਾਹੀਦੇ ਸੀ, ਉਹ ਤਾਂ ਸਭ ਦਾ ਧਰਮ ਇੱਕੋ ਹੀ ਹੈ।
ਬਿਲਕੁਲ। ਬਿਲਕੁਲ।
ਇਸੇ ਤਰ੍ਹਾਂ ਹੀ ਜਿਹੜੇ ਮੁਸਲਮਾਨਾਂ ਦੇ ਮੁਲਕ ਨੇ ਉਹ ਵੀ ਇੰਨੇ ਨਹੀਂ ਹੋਣੇ ਚਾਹੀਦੇ। ਵੈਸੇ ਤਾਂ ਹਿੰਦੂਆਂ ਦੇ ਵੀ ਆਪਾਂ ਜੇ ਦੇਖੀਏ, ਲੰਕਾ, ਇਹ ਆਪਣਾ ਤਿੱਬਤ ਤੇ ਆਪਣਾ ਇਹ ਨੇਪਾਲ, ਹਾਂਜੀ, ਤੇ ਭੂਟਾਨ, ਇਹ ਤਾਂ ਬਹੁਤ ਹਿੰਦੂਆਂ ਦੇ ਮੁਲਕ ਨੇ ਬੇਸਿਕਲੀ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਹੈ ਵੀ ਧਰਮ ਦੇ ਨਾਂ 'ਤੇ ਮੁਲਕ ਨਹੀਂ ਬਣਦੇ ਹੁੰਦੇ, ਸਿਆਸਤ ਥੋੜ੍ਹੀ ਜਿਹੀ ਉੱਚੀ ਹੋਣੀ ਚਾਹੀਦੀ ਹੈ, ਸਟੇਟਸਮੈਨਸ਼ਿਪ ਹੋਣੀ ਚਾਹੀਦੀ ਹੈ, ਤਾਂ ਹੀ ਮੁਲਕ ਜਿਹੜੇ ਨੇ ਉਹ ਠੀਕ ਰਹਿੰਦੇ ਨੇ।
ਹੂੰ।
ਐਨ ਡੀ ਏ ਤੇ I N D A ਤੇ ਐਨ ਡੀ ਏ ਦਾ ਆਪਸੀ ਜਿਹੜਾ ਝਗੜਾ ਹੈ, ਉਹਦੇ ਵਿੱਚ ਅਜੇ ਵੀ ਮੈਨੂੰ ਇਹ ਲੱਗਦਾ ਵੀ ਲੋਕਾਂ ਨੂੰ ਤਾਂ ਤਕਲੀਫ ਹੈਗੀ ਹੈ, ਕਿਉਂਕਿ ਇੱਕ ਵਾਰੀ ਹੋਰ ਜਿਹੜਾ ਐਨ ਡੀ ਏ ਨੂੰ ਮੌਕਾ ਮਿਲਿਆ ਸੀ, ਉਦੋਂ ਬਾਅਦ ਉਹਨਾਂ ਨੇ ਜ਼ਿਆਦਾ ਸ਼ਕਤੀ ਨਾਲ ਚੱਲਣਾ ਸ਼ੁਰੂ ਕਰਤਾ ਤੇ ਉਹਦੇ ਵਿੱਚ ਜਿਹੜੇ ਆਮ ਲੋਕਾਂ ਦੇ ਹੱਕ ਨੇ, ਡੈਮੋਕ੍ਰੇਸੀ ਹੈ, ਸੰਸਥਾਵਾਂ ਨੇ, ਉਹ ਤਾਂ ਟੁੱਟ, ਉਹਨਾਂ ਦੇ ਉੱਤੇ ਤਾਂ ਹਮਲਾ ਹੋ ਹੀ ਰਿਹਾ। ਇਹ 'ਚ ਕੁਛ ਦੋ ਰਾਏ ਨਹੀਂ ਹੈ। ਸਾਡਾ ਮਨੁੱਖੀ ਅਧਿਕਾਰਾਂ ਦਾ ਇੰਡੈਕਸ ਸਾਡੇ ਮੁਲਕ ਦਾ, ਸਾਡੇ ਮੁਲਕ ਦਾ ਬਾਰਡਰਸ ਰਿਪੋਰਟਰਸ ਵਿਦਆਊਟ ਬਾਰਡਰਸ, ਉਹਨਾਂ ਰਾਹੀਂ ਜਿਹੜਾ ਮੀਡੀਆ ਦੀ ਆਜ਼ਾਦੀ ਦਾ, ਬੋਲਣ ਦੀ ਆਜ਼ਾਦੀ ਦਾ, ਭੁੱਖਮਰੀ ਦਾ ਇੰਡੈਕਸ, ਇਹ ਸਾਰੇ ਇੰਡੈਕਸ 'ਚ ਅਸੀਂ ਥੱਲੇ ਜਾ ਰਹੇ ਹਾਂ।
ਬਿਲਕੁਲ। ਹੂੰ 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 ਹੂੰ
ਸੋ ਜੇ ਅਸੀਂ ਥੱਲੇ ਜਾ ਰਹੇ ਹਾਂ ਤਾਂ ਮਤਲਬ ਮੁਲਕ ਦਾ ਭਾਵੇਂ ਜੀ ਡੀ ਪੀ ਵੱਧਦਾ ਜਾਵੇ, ਕੁੱਲ ਉਤਪਾਦਨ ਵੱਧਦਾ ਜਾਵੇ, ਮੁਲਕ ਦਾ ਅਰਥਚਾਰਾ ਭਾਵੇਂ ਪੰਜ ਟ੍ਰਿਲੀਅਨ ਪੰਦਰਾਂ ਟ੍ਰਿਲੀਅਨ ਹੋ ਜੇ, ਉਹ ਕਹਿੰਦੇ ਕੱਟੇ ਨੂੰ ਮਨ ਦੁੱਧ ਦਾ ਕੀ ਲੇਸ।
ਬਿਲਕੁਲ ਬਿਲਕੁਲ। ਹੂੰ
ਜੇ ਗਰੀਬ ਲੋਕ ਆਪ ਹੀ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਕਹਿੰਦੇ ਨੇ ਵੀ ਅੱਸੀ ਕਰੋੜ ਲੋਕਾਂ ਨੂੰ ਅਸੀਂ ਰੋਟੀ ਦਿੰਦੇ ਹਾਂ ਆਟਾ ਦਾਲ ਸਕੀਮ 'ਚ, ਜੇ ਅੱਸੀ ਕਰੋੜ ਲੋਕਾਂ ਨੂੰ ਇੱਕ ਸੌ ਚਾਲੀ ਕਰੋੜ 'ਚ ਰੋਟੀ ਦੇਣੀ ਪੈ ਰਹੀ ਹੈ ਤਾਂ ਫਿਰ ਕਿਤੇ ਨਾ ਕਿਤੇ ਤਾਂ ਵੱਡੀ ਗੜਬੜ ਹੈ।
ਹੂੰ ਹੂੰ ਬਿਲਕੁਲ। ਬਹੁਤ।
ਔਰ ਉਹ ਵੀ ਪਝੱਤਰ ਸਾਲ ਬਾਅਦ ਆਜ਼ਾਦੀ ਦੇ, ਉਹ ਵੀ ਆਜ਼ਾਦੀ ਅੰਮ੍ਰਿਤ ਦਿਵਸ ਦੇ।
ਬਿਲਕੁਲ ਬਿਲਕੁਲ ਬਿਲਕੁਲ।
ਆ ਹੁਣ ਅੰਮ੍ਰਿਤ ਹੈ, ਹਾਂ ਅੰਮ੍ਰਿਤ ਮਹਾਉਤਸਵ ਹੈ ਇਹ।
ਅੰਮ੍ਰਿਤ ਦਿਵਸ। ਬਿਲਕੁਲ ਬਿਲਕੁਲ
ਸੋ ਅੰਮ੍ਰਿਤ ਮਹਾਉਤਸਵ ਦੇ ਕਾਲ ਦੇ ਵਿੱਚ, ਅੰਮ੍ਰਿਤ ਕਾਲ ਦੇ ਵਿੱਚ ਜੇ ਲੋਕਾਂ ਨੂੰ ਅੱਸੀ ਕਰੋੜ ਨੂੰ ਭੁੱਖਮਰੀ ਹੋਵੇ ਤਾਂ ਬੜੀ ਹੈਰਾਨੀ ਦੀ ਗੱਲ ਹੈ।
ਬਿਲਕੁਲ
ਪੰਜਾਬ ਵਰਗੇ ਸੂਬੇ 'ਚ ਜਿੱਥੇ ਅਠਵੰਜਾ ਪਰਸੈਂਟ ਔਰਤਾਂ ਜਿਹੜੀਆਂ ਨੇ ਉਹ ਖੂਨ ਦੀ ਕਮੀ ਦਾ ਸ਼ਿਕਾਰ ਹੋਣ, ਸੱਠ ਪਰਸੈਂਟ ਕੁੜੀਆਂ ਪੰਦਰਾਂ ਤੋਂ ਉੱਨੀ ਸਾਲ ਦੀਆਂ ਮੁਟਿਆਰਾਂ ਖੂਨ ਦੀ ਕਮੀ ਦਾ ਸ਼ਿਕਾਰ ਹੋਣ ਅਤੇ ਤੀਹ ਪਰਸੈਂਟ ਨੌਜਵਾਨ ਲੜਕੇ ਗੱਭਰੂ ਪੰਦਰਾਂ ਤੋਂ ਉੱਨੀ ਸਾਲ ਦੇ ਖੂਨ ਦੀ ਕਮੀ ਦਾ ਸ਼ਿਕਾਰ ਹੋਣ, ਫਿਰ ਕਿਤੇ ਨਾ ਕਿਤੇ ਸੋਚਣ ਦੀ ਗੱਲ ਹੈ ਪੰਜਾਬ ਵਰਗੇ ਸੂਬੇ 'ਚ।
ਬਿਲਕੁਲ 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 ਬਿਲਕੁਲ।
ਬਾਕੀਆਂ 'ਚ ਕੀ ਹਾਲ ਹੋਊ ਆਪਾਂ ਅੰਦਾਜ਼ਾ ਲਾ ਸਕਦੇ ਹਾਂ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਮੁਲਕ ਦੀ ਸਰਕਾਰ ਨੂੰ ਵੀ ਇਸ ਗੱਲ ਦੇ ਉੱਤੇ ਸੋਚਣ ਦੀ ਲੋੜ ਹੈ ਤੇ ਮੁਲਕ ਦੇ ਆਮ ਲੋਕ ਹੁਣ ਪਿਛਲੇ ਸਮੇਂ ਤੋਂ ਆਹ ਟਰੱਕਾਂ ਦੀ ਹੜਤਾਲ ਹੋਈ, ਇਹ ਸਾਰੇ ਪਹਿਲਾਂ ਕਿਸਾਨਾਂ ਦੀ ਹੋਈ, ਹੋਰ ਕਈ ਐਸੀਆਂ ਹੁੰਦੀਆਂ ਨੇ, ਕੋਈ ਦਬ ਵੀ ਜਾਂਦੀਆਂ ਨੇ, ਪਰ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਐਂ ਲੱਗਦਾ ਲੋਕਾਂ ਨੂੰ ਵੀ ਜ਼ਿਆਦਤੀ ਹੋ ਰਹੀ ਹੈ।
ਹੂੰ ਹੂੰ ਬਿਲਕੁਲ। ਹੂੰ ਹੂੰ
ਜਿਹੜੀ ਆਜ਼ਾਦੀ ਦੇ ਵਿੱਚ ਸਾਡੇ ਸੁਪਨੇ ਸੀ ਜਾਂ ਜਿਹੜੀ ਆਜ਼ਾਦੀ ਅਸੀਂ ਲਈ ਸੀ, ਜਿਹਦੇ ਨਾਲ ਸਾਨੂੰ ਉਮੀਦ ਸੀ ਵੀ ਅਸੀਂ ਲੋਕ ਭਾਰਤ ਦੇ ਅੱਗੇ ਵਧਣਗੇ, ਲੋਕ ਨਹੀਂ ਵਧ ਰਹੇ, ਸ਼ਾਇਦ ਭਾਰਤ ਵਧ ਰਿਹਾ ਹੋਵੇ।
ਹੂੰ ਬਿਲਕੁਲ
ਸੋ ਭਾਰਤ ਫਿਰ ਉਹ ਲੋਕਾਂ ਦਾ ਭਾਰਤ ਨਹੀਂ ਹੈ, ਉਹ ਕਾਰਪੋਰੇਟ ਦਾ ਭਾਰਤ ਹੈ।
ਬਿਲਕੁਲ ਬਿਲਕੁਲ
ਕਾਰਪੋਰੇਟ ਦਾ ਭਾਰਤ ਤਾਂ ਵਧ ਹੀ ਰਿਹਾ, ਕਾਰਪੋਰੇਟ ਦਾ ਤਾਂ ਬੜਾ ਵੱਡਾ ਅਸੀਂ ਥਾਂ ਥਾਂ 'ਤੇ ਮੁਕਾਬਲਾ ਕਰ ਰਿਹਾ ਸਾਡਾ ਕਾਰਪੋਰੇਟ, ਪਰ ਸਾਡੇ ਲੋਕ ਨਹੀਂ ਮੁਕਾਬਲਾ ਕਰ ਰਹੇ, ਉਹਦੇ ਵਿੱਚ ਮੁਕਾਬਲੇ 'ਚ ਆਉਣ ਦੀ ਲੋੜ ਹੈ।
ਬਿਲਕੁਲ। ਅੱਛਾ ਡਾਕਟਰ ਸਾਹਿਬ, ਇੱਕ ਸਵਾਲ ਖੜਾ ਹੁੰਦਾ ਹੈ ਕਿ ਚਲੋ ਠੀਕ ਹੈ, ਹਰ ਇੱਕ ਚੀਜ਼ ਆਪਾਂ ਜਾਣ ਲਈ ਕਿ ਲੋਕ ਅਪਸੈਟ ਨੇ ਮੌਕੇ ਦੀ ਸਰਕਾਰ ਤੇ, ਕੇਂਦਰ ਸਰਕਾਰ ਤੇ, ਧਰਨੇ ਲੱਗ ਰਹੇ ਨੇ, ਭਾਵੇਂ ਉਹ ਟਰੱਕਾਂ ਦਾ ਹੋਵੇ, ਕਿਸਾਨਾਂ ਦਾ ਹੋਵੇ, ਮੁਖ਼ਤਲਿਫ ਧਰਨੇ ਲਗਾਏ ਗਏ ਨੇ, ਵਿਰੋਧ ਕੀਤਾ ਗਿਆ ਆ, ਪਰ ਅਜੇ ਵੀ ਜਦੋਂ ਕਿਸੇ ਨਾਲ ਗੱਲ ਕੀਤੀ ਜਾਵੇ, ਕਿਸੇ ਪੱਤਰਕਾਰ ਨਾਲ, ਕਿਸੇ ਬੁੱਧੀਜੀਵੀ ਨਾਲ, ਬਹੁਤਿਆਂ ਦੇ ਵਿੱਚੋਂ ਕਈ ਕਹਿੰਦੇ ਨੇ ਕਿ ਮੋਦੀ ਸਰਕਾਰ ਆਈ ਖੜੀ ਹੈ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਮੋਦੀ ਸਰਕਾਰ ਸੱਤਾ ਤੇ ਕਾਬਜ਼ ਹੈ।
ਨਹੀਂ, ਉਹ ਤਾਂ ਕਾਬਜ਼ ਦੇ ਤਾਂ ਸੌ ਤਰੀਕੇ ਨੇ।
ਹੂੰ
ਕਾਬਜ਼ ਇੱਕ ਤਾਂ ਸਾਡਾ ਸਿਸਟਮ ਹੈ ਵੀ ਜੇ ਫਰਜ਼ ਕਰੋ ਮੈਂ ਪਰਸੋਂ ਕਿਤੇ ਕਹਿ ਰਿਹਾ ਸੀ, ਮੰਨ ਲਓ ਇੱਕ ਪਾਰਲੀਮੈਂਟਰੀ ਹਲਕੇ 'ਚ, ਹਾਲਾਂਕਿ ਹਾਈਪੋਥੈਟੀਕਲ ਸਿਚੁਏਸ਼ਨ ਹੈ, ਐਂ ਹੁੰਦਾ ਨਹੀਂ ਹੈ, ਵੀ ਇੱਕ ਵੋਟ ਪਵੇ ਸਿਰਫ ਤੇ ਉਹ ਇੱਕ ਵੋਟ ਨਾਲ ਹੀ ਐਮਪੀ ਜਿੱਤ ਗਿਆ ਬਸ।
ਹੂੰ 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 ਅੱਛਾ। ਬਿਲਕੁਲ
ਸੋ ਆਪੇ ਤੁਸੀਂ ਦੇਖੋ ਵੀ ਸਾਡਾ ਜਿਹੜਾ ਚੋਣ ਦਾ ਪ੍ਰੋਸੀਜਰ ਉਹਦੇ 'ਚ ਇਹ ਵੀ ਜਿਹੜਾ ਵੱਧ ਲੈ ਗਿਆ ਉਹ ਜਿੱਤ ਗਿਆ।
ਬਿਲਕੁਲ ਬਿਲਕੁਲ ਬਿਲਕੁਲ।
ਆ ਹੁਣ ਜਿਵੇਂ ਤਿੰਨ ਸਟੇਟਾਂ 'ਚ ਬੀਜੇਪੀ ਜਿੱਤੀ ਹੈ ਔਰ ਮੱਧ ਪ੍ਰਦੇਸ਼ ਦਾ ਸੀਟਾਂ ਵੀ ਬਹੁਤ ਲਈਆਂ ਨੇ।
ਹੂੰ ਬਿਲਕੁਲ ਬਿਲਕੁਲ।
ਅਸਲ 'ਚ ਇਹਨਾਂ ਪੰਜਾਂ ਸਟੇਟਾਂ ਦੇ ਵਿੱਚ ਜਿਹੜੀ ਕਾਂਗਰਸ ਹੈ ਉਹਦੀ ਦਸ ਲੱਖ ਵੋਟ ਵੱਧ ਹੈ ਬੀਜੇਪੀ ਨਾਲੋਂ ਟੋਟਲ।
ਅੱਛਾ।
ਹਾਂ, ਵੋਟਾਂ ਜਿਹੜੀਆਂ ਪੋਲ ਹੋਈਆਂ ਨੇ, ਗਿਣਤੀ ਜਿਹੜੀ ਇਲੈਕਸ਼ਨ ਕਮਿਸ਼ਨ ਨੇ ਆਪਦੇ ਵੈਬਸਾਈਟ ਤੇ ਪਾਈ ਹੈ, ਉਹ ਗਿਣਤੀ ਜਦ ਤੁਸੀਂ ਦੇਖਦੇ ਹੋ, ਉਹਦੇ 'ਚ ਕਾਂਗਰਸ ਨੂੰ ਦਸ ਲੱਖ ਵੋਟ ਵੱਧ ਮਿਲੀ ਹੈ ਪੰਜਾਂ ਸਟੇਟਾਂ 'ਚ, ਬੀਜੇ ਐਗਰੀਗੇਟ ਬੀਜੇਪੀ ਨੂੰ ਘੱਟ ਮਿਲੀ ਹੈ, ਪਰ ਬੀਜੇਪੀ ਦੀਆਂ ਸੀਟਾਂ ਬਹੁਤ ਜ਼ਿਆਦਾ ਨੇ।
ਹਾਂ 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 ਐਗਰੀਗੇਟ। ਬਿਲਕੁਲ ਬਿਲਕੁਲ। ਸੀਟਾਂ ਜ਼ਿਆਦਾ ਨੇ।
ਸੋ ਇਸ ਕਰਕੇ ਸਾਡੇ ਇੱਕ ਸੀਟ ਸੋਲਾਂ ਵੋਟਾਂ ਤੇ ਜਿੱਤੀ ਹੈ, ਠੀਕ ਹੈ।
ਹਾਂ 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 ਹਾਂ, ਹਾਂ, ਸਭ।
ਇੱਥੇ ਪੰਜਾਬ 'ਚ ਵੀ ਇੱਕ ਵਾਰੀ ਇਹ ਜਿਹੜਾ ਆਦੇਸ਼ ਪ੍ਰਤਾਪ ਜਿੱਤਿਆ ਸੀ, ਉਹ ਉਨਾਹਠ ਕੇ ਕਿੰਨੀਆਂ ਵੋਟਾਂ ਤੇ ਜਿੱਤਿਆ ਸੀਗਾ।
ਹਾਂ,
ਸੋ ਇਸ ਕਰਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਸੀਟਾਂ ਹੁੰਦੀਆਂ ਨੇ ਨਾ, ਉਹ ਵੋਟਾਂ 'ਚ ਬਦਲਣਾ।
ਹੂੰ
ਜਿਹੜਾ ਪੱਤਰਕਾਰਾਂ ਦਾ ਹਿਸਾਬ ਤੁਸੀਂ ਕਹਿੰਦੇ ਹੋ, ਬਹੁਤ ਸਾਰੇ ਪੱਤਰਕਾਰ ਤਾਂ ਆਪਾਂ ਦੇਖਦੇ, ਜਿਹੜਾ ਮੇਨ ਸਟ੍ਰੀਮ ਮੀਡੀਆ ਜਿਹਨੂੰ ਕਹਿੰਦੇ ਨੇ, ਉਹ ਤਾਂ ਸਾਰਾ ਆਪਾਂ ਨੂੰ ਪਤਾ ਹੀ ਹੈ ਜਿਹੜਾ ਪ੍ਰਚਾਰ ਕਰ ਰਿਹਾ, ਉਹ ਤਾਂ ਸਰਕਾਰ ਜਿਹਦੀ ਕਹਿੰਦਾ ਜਿੱਥੇ ਦੇਖਣ ਤਵਾ ਪਰਾਂਤ ਉੱਥੇ ਗਾਵਾਂ ਦਿਨ ਤੇ ਰਾਤ।
ਹੂੰ ਬਿਲਕੁਲ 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 ਬਿਲਕੁਲ।
ਕੁਛ ਇਹ ਵੀ ਹੈ ਵੀ ਉਹਨਾਂ ਦਾ ਬਹੁਤ ਸਾਰੇ ਮੀਡੀਆ 'ਚ ਬਹੁਤ ਸਾਰੇ ਲੋਕ ਜਿਹੜੇ ਨੇ, ਉਹ ਇੱਕ ਵਿਚਾਰਧਾਰਾ ਵੀ ਉਹਨਾਂ ਨੇ ਇਹੋ ਜਿਹੀ ਬਣਾ ਲਈ, ਜਿਹੜਾ ਬੰਦਾ ਹਿੰਦੂ ਹੈ ਉਹਨਾਂ 'ਚ ਮੈਜੋਰਟੀ ਹਿੰਦੂ ਇਹ ਵੀ ਸੋਚਦੇ ਰਹਿੰਦੇ ਵੀ ਚੱਲ ਠੀਕ ਹੈ, ਵਧੀਆ ਗੱਲ ਹੈ, ਹਿੰਦੂਆਂ ਦਾ ਹੋ ਰਿਹਾ ਅੱਜ, ਜਿਵੇਂ ਕਈ ਵਾਰ ਸਿੱਖ ਸਿੱਖਾਂ ਦਾ ਸੋਚਣ ਲੱਗਦੇ ਆ, ਮਤਲਬ ਜਦ ਕਿ ਇੱਦਾਂ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਬਿਲਕੁਲ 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 ਬਿਲਕੁਲ। ਹੂੰ
ਅਤੇ ਤੀਜੀ ਗੱਲ ਇਹ ਵੀ ਹੈ ਵੀ ਕੁਛ ਲੋਕ ਇਹ ਵੀ ਹੈ ਵੀ ਚਲੋ ਯਾਰ ਸਾਨੂੰ ਕੋਈ ਸਾਨੂੰ ਕੋਈ ਕੁਛ ਕਹੇ ਨਾ, ਸਾਡਾ ਕੰਮ ਜਿਹਾ ਚੱਲਦਾ ਰਹੇ, ਉਹ ਫਿਰ ਇਸ ਤਰ੍ਹਾਂ।
ਬਿਲਕੁਲ।
ਇਸ ਕਰਕੇ ਮੀਡੀਆ ਦੇ ਵਿੱਚ ਜਿਹੜੀ ਤੁਸੀਂ ਕਹਿੰਦੇ ਹੋ ਗੱਲ ਕਰਦੇ ਨੇ, ਉਹ ਮੀਡੀਆ ਵਾਲੇ ਤਾਂ ਪਹਿਲਾਂ ਇਹਨਾਂ ਸਟੇਟਾਂ ਦੀ ਵੀ ਜਿਹੜੀ ਗੱਲ ਕਰਦੇ ਸੀ, ਕੋਈ ਹਰਾ ਨਹੀਂ ਰਹੇ ਸੀ ਇਹਨਾਂ ਨੂੰ, ਕਹਿੰਦੇ ਸੀ ਵੀ ਤਿਲਕਣੀ ਆ ਦੋਨੇ ਪਾਸੇ, ਉਹ ਤਿਲਕਣ ਤਾਂ ਬਹੁਤ ਵੱਡੀ ਗੱਲ ਹੋ ਗਈ।
ਹਾਂ। ਹੂੰ ਹੂੰ ਬਿਲਕੁਲ ਬਿਲਕੁਲ
ਅੱਛਾ, ਕੋਈ ਨਹੀਂ ਕਹਿੰਦਾ ਸੀ ਵੀ ਬਾਨਵੇਂ ਸੀਟਾਂ, ਮੀਡੀਆ ਵਾਲਾ ਕਹਿ ਪੋਲਸਟਰ ਨਹੀਂ ਕਹਿ ਰਹੇ ਸੀ ਬਾਨਵੇਂ ਸੀਟਾਂ ਮਿਲਣਗੀਆਂ ਇਸ ਨੂੰ ਆਪ ਵਾਲਿਆਂ ਨੂੰ।
ਬਿਲਕੁਲ। ਹੂੰ
ਸੋ ਇਸ ਕਰਕੇ ਉਸ ਤਰ੍ਹਾਂ ਦੇ ਅੰਦਾਜ਼ੇ ਹੁੰਦੇ ਨੇ, ਅਤੇ ਅੰਦਾਜ਼ੇ 'ਚ ਮੀਡੀਆ ਦਾ ਇੱਕ ਕਾਰਨ ਜੋ ਮੈਂ ਸਮਝਦਾ ਹੋ ਸਕਦਾ ਉਹ ਇਹ ਕਿ ਉਹਨਾਂ ਨੂੰ ਐਂ ਲੱਗਦਾ ਵੀ I N D I A ਜਿਵੇਂ ਉਹ ਸੋਚਦੇ ਨੇ ਉੱਦਾਂ ਇਕੱਠਾ ਨਹੀਂ ਹੋ ਰਿਹਾ।
ਹੂੰ ਹੂੰ ਅੱਛਾ।
ਉਹਨਾਂ ਦੇ ਆਪਸੀ ਝਗੜੇ ਜੇ ਰੋਜ਼ ਹੀ, ਕਦੇ ਨਿਤਿਸ਼ ਕੁਮਾਰ ਦਾ ਹੋ ਗਿਆ, ਕਦੇ ਉਹਨਾਂ ਅਖਿਲੇਸ਼ ਯਾਦਵ ਨੂੰ ਕੁਛ ਕਹਿ ਤਾ, ਕਦੇ ਉਹਨੇ ਇਹਨਾਂ ਦਾ ਜਿਹੜਾ ਸੀਗਾ ਉਹ ਮੱਧ ਪ੍ਰਦੇਸ਼ ਵਾਲਾ, ਅਤੇ ਉਸਨੇ ਕਮਲਨਾਥ ਨੇ ਕੁਛ ਅਖਿਲੇਸ਼ ਬਾਰੇ ਟਿੱਪਣੀ ਕਰਤੀ, ਉਹਦੇ 'ਚ ਉਹਨਾਂ ਨੂੰ ਲੱਗਦਾ ਵੀ ਇਹਨਾਂ ਦਾ ਸ਼ਾਇਦ ਏਕਾ ਨਾ ਹੋਵੇ, ਇਸ ਕਰਕੇ ਉਹ ਦੂਜੇ ਪਾਸੇ।
ਹੂੰ ਬਿਲਕੁਲ ਬਿਲਕੁਲ। ਹੂੰ
ਦੂਜਾ ਜਿਹੜਾ ਕਹਿੰਦੇ ਵੀ ਜਿੱਤੂ ਜ਼ਰੂਰ, ਬਹੁਤੇ ਲੋਕ ਇਹ ਵੀ ਕਹਿੰਦੇ ਨੇ ਵੀ ਜੇ ਈ ਵੀ ਐਮ ਰਹੀ ਤਾਂ ਜ਼ਰੂਰ ਜਿੱਤ ਜਾਣਗੇ।
ਹੂੰ ਅੱਛਾ।
ਅੱਛਾ, ਈ ਵੀ ਐਮ ਦੇ ਉੱਤੇ ਜਿਹੜੇ ਸਵਾਲ ਖੜ੍ਹੇ ਹੋਏ ਹੋਏ ਨੇ, ਕੁਇੰਟ 'ਚ ਰਿਪੋਰਟ ਛਪੀ ਸੀ, ਅਤੇ ਉਹ ਸਵਾਲਾਂ ਦਾ ਜਵਾਬ ਤਾਂ ਸਾਡਾ ਇਲੈਕਸ਼ਨ ਕਮਿਸ਼ਨ ਦੇਣਾ ਹੀ ਪਏਗਾ।
ਹਾਂ ਹਾਂ ਹਾਂ।
ਉਹਨੇ ਕੋਈ ਲਿਖਿਆ ਪੂਰਾ ਐਨ ਡਿਟੇਲ ਦੇ ਕੇ ਕਿ ਤਿੰਨ ਸੌ ਤਿਹੱਤਰ ਸੀਟਾਂ 'ਚੋਂ ਦੋ ਸੌ ਤੋਂ ਵੱਧ ਸੀਟ ਉਹ ਸੀ ਜਿੱਥੇ ਦਸ ਤੋਂ ਪੰਦਰਾਂ ਹਜ਼ਾਰ ਵੋਟ ਜਿੰਨੀ ਪੋਲ ਹੋਈ ਸੀ ਉਦੋਂ ਵੱਧ ਨਿਕਲੀ ਹੈ, ਅਤੇ ਡੇਢ ਕੁ ਸੌ ਸੀਟ ਉਹ ਹੈ ਜਿੱਥੇ ਜਿੰਨੀ ਪੋਲ ਹੋਈ ਸੀ ਉਦੋਂ ਘੱਟ ਨਿਕਲੀ ਹੈ।
ਹੂੰ ਹੂੰ
ਹੁਣ ਜਿਹੜੀ ਤੁਸੀਂ ਗੋਲਕ 'ਚ ਜਿੰਨੇ ਪੈਸੇ ਪਾਤੇ ਉਹ ਤਾਂ ਉਨੇ ਨਿਕਲਣੇ ਚਾਹੀਦੇ ਨੇ।
ਬਿਲਕੁਲ ਬਿਲਕੁਲ
ਤੁਹਾਡੇ ਬੈਂਕ ਅਕਾਊਂਟ 'ਚ ਕਦੇ ਵਾਧੇ ਘਟੇ ਤਾਂ ਇਹਦਾ ਮਤਲਬ ਕੋਈ ਠੱਗੀ ਹੋਈ ਹੈ।
ਬਿਲਕੁਲ
ਸਭ ਨੂੰ ਪਤਾ ਲੱਗ ਜਾਂਦਾ ਵੀ ਯਾਰ ਇਹ ਪੈਸੇ ਕਿੱਥੋਂ ਆ ਗਏ ਜਾਂ ਇਹ ਪੈਸੇ ਗਏ ਕਿੱਧਰ।
ਬਿਲਕੁਲ। ਗਏ, ਬਿਲਕੁਲ
ਇਹ ਤਾਂ ਸਿੱਧੀ ਗੱਲ ਕਿ ਉੱਥੇ ਦਿਖਣੇ ਹੈ ਉਨੇ ਚਾਹੀਦੇ ਨੇ।
ਬਿਲਕੁਲ।
ਸੋ ਇਹ ਦੋਨੇ ਡਾਟੇ ਉਹ ਕਹਿੰਦੇ ਨੇ ਵੀ ਅਸੀਂ ਵੈਬਸਾਈਟ ਤੋਂ ਲਏ ਸੀ ਇਲੈਕਸ਼ਨ ਕਮਿਸ਼ਨ ਦੀ ਚੋਂ।
ਹਾਂ ਹਾਂ
ਫਿਰ ਜੇ ਇਲੈਕਸ਼ਨ ਕਮਿਸ਼ਨ ਨੂੰ ਜਦ ਸਵਾਲ ਉਹਨਾਂ ਨੇ ਪੁੱਛੇ, ਉਦੋਂ ਉਹਨਾਂ ਨੇ ਦੋ ਹੀ ਡਾਟੇ ਲਾ ਹੀ ਦਿੱਤੇ।
ਬਿਲਕੁਲ।
ਸੋ ਮੈਨੂੰ ਲੱਗਦਾ ਵੀ ਉਹੀ ਜਿਹੀ ਜਿਹੜੀ ਅੱਜ ਸਾਡੀ ਲੋੜ ਕਿੱਥੇ ਖੜ੍ਹੀ ਹੈ, ਸਾਡੀ ਲੋੜ ਇਹ ਹੈ ਕਿ ਸਾਡੀ ਜਮਹੂਰੀਅਤ ਇਸ ਗੱਲ ਤੇ ਖੜ੍ਹੀ ਹੈ ਕਿ ਲੋਕਾਂ ਨੂੰ ਇਹ ਯਕੀਨ ਹੋਵੇ ਵੀ ਜਿੱਥੇ ਅਸੀਂ ਵੋਟ ਪਾਈ ਹੈ ਉੱਥੇ ਹੀ ਜਾ ਰਹੀ ਹੈ।
ਬਿਲਕੁਲ।
ਇਹ ਯਕੀਨ ਦਿਵਾਉਣਾ ਇਲੈਕਸ਼ਨ ਕਮਿਸ਼ਨ ਦਾ ਕੰਮ ਹੈ।
ਬਿਲਕੁਲ।
ਇਹ ਕਿਸੇ ਮੋਦੀ ਸਾਹਿਬ ਨੇ ਜਾਂ ਅਮਿਤ ਸ਼ਾਹ ਜੀ ਨੇ ਨਹੀਂ ਯਕੀਨ ਦਿਵਾਉਣਾ, ਕਿਉਂਕਿ ਉਹ ਕਿਹੜੇ ਚੋਣ ਕਰਾ ਰਹੇ ਨੇ, ਨਾ ਇਹ ਰਾਹੁਲ ਗਾਂਧੀ ਨੇ ਦਿਵਾਉਣਾ।
ਬਿਲਕੁਲ। ਬਿਲਕੁਲ।
ਇਹ ਯਕੀਨ ਤਾਂ ਨਾ ਕਿਸੇ ਮੁੱਖ ਮੰਤਰੀ ਨੇ ਦਿਵਾਉਣਾ, ਨਾ ਕਿਸੇ ਡੀ ਜੀ ਪੀ ਨੇ ਦਿਵਾਉਣਾ, ਨਾ ਕਿਸੇ ਚੀਫ ਸੈਕਟਰੀ ਨੇ ਦਿਵਾਉਣਾ।
ਹੂੰ। ਹੂੰ। ਹੂੰ।
ਇਹ ਯਕੀਨ ਤਾਂ ਇਲੈਕਸ਼ਨ ਕਮਿਸ਼ਨ ਨੇ ਦਿਵਾਉਣਾ, ਕਿਉਂਕਿ ਇਲੈਕਸ਼ਨ ਕਮਿਸ਼ਨ ਚੋਣ ਕਰਾ ਰਿਹਾ।
ਬਿਲਕੁਲ। ਬਿਲਕੁਲ।
ਸੋ ਇਲੈਕਸ਼ਨ ਕਮਿਸ਼ਨ, ਚੋਣ ਕਮਿਸ਼ਨ ਹੈ ਜਿਹੜਾ ਭਾਰਤ ਦਾ, ਉਹਦੀ ਡਿਊਟੀ ਬਣਦੀ ਆ ਵੀ ਲੋਕਾਂ ਨੂੰ ਇਹ ਯਕੀਨ ਦਿਵਾਵੇ ਵੀ ਕੋਈ ਗੱਲ ਨਹੀਂ, ਕੋਈ ਠੱਗੀ ਨਹੀਂ ਵੱਜੇਗੀ, ਕੁਛ ਨਹੀਂ ਹੁੰਦਾ, ਸਾਡੀ ਜ਼ਿੰਮੇਵਾਰੀ ਹੈ।
ਹੂੰ। ਬਿਲਕੁਲ। ਬਿਲਕੁਲ। ਅੱਛਾ, ਮੈਂ ਇੱਕ ਚੀਜ਼ ਇਹ ਵੀ ਪੁੱਛਣਾ ਚਾਹੁੰਦਾ, ਆਮ ਆਦਮੀ ਪਾਰਟੀ ਦੀ ਗੱਲ ਹੋਈ ਆ, ਹਾਲ ਹੀ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਸਮਨ ਤੇ ਸਮਨ ਭੇਜੇ ਜਾ ਰਹੇ ਆ, ਤੇ ਜਦੋਂ ਆਮ ਆਦਮੀ ਪਾਰਟੀ ਦੇ ਲੀਡਰਾਂ ਨਾਲ ਗੱਲ ਹੋਈ ਤੇ ਉਹ ਕਹਿੰਦੇ ਕਿ ਬੀਜੇਪੀ ਗਵਰਨਮੈਂਟ, ਖਾਸ ਕਰਕੇ ਨਰਿੰਦਰ ਮੋਦੀ, ਥਰ ਥਰ ਕੰਬ ਰਹੇ ਆ ਅਰਵਿੰਦ ਕੇਜਰੀਵਾਲ ਤੋਂ।
ਇਹ ਤਾਂ ਊਂ ਆਪਦੇ ਆਪ ਨੂੰ ਨਾ ਬਹੁਤੇ ਜ਼ਿਆਦਾ ਆਊਟ ਆਫ ਪ੍ਰਪੋਰਸ਼ਨ ਗੱਲ ਕਰਨ ਦੀ ਗੱਲ ਹੈ।
ਅੱਛਾ।
ਕੇਜਰੀਵਾਲ ਹੁਣ ਚੋਣਾਂ 'ਚ ਖੜ੍ਹੇ ਹੋਏ ਸੀ, ਇੱਕ ਪਰਸੈਂਟ ਵੀ ਵੋਟ ਨਹੀਂ ਆਈ, ਤੇ ਉਹ ਬੀਜੇਪੀ ਨੂੰ ਕੰਬਣ ਦੀ ਕੀ ਲੋੜ ਹੈ ਇਹਨਾਂ ਤੋਂ?
ਹਾਂ। ਅੱਛਾ।
ਇਹ ਜੋ ਤਾਂ ਕੋਈ ਗੱਲ ਨਹੀਂ ਹੈ। ਪਰ ਇੱਕ ਗੱਲ ਪੱਕੀ ਹੈ ਵੀ ਜੋ ਕੇਜਰੀਵਾਲ ਨੂੰ ਜਿਵੇਂ ਉਹਨਾਂ ਦੇ ਪਹਿਲਾਂ ਉਹ ਸੰਜੇ ਸਿੰਘ ਨੂੰ ਵੀ ਅਤੇ ਮਨੀਸ਼ ਸਿਸੋਦੀਆ ਨੂੰ ਵੀ ਬੜਾ ਕੁਛ ਹੈ, ਗਲਤੀਆਂ ਵੀ ਹੋਣਗੀਆਂ ਕੁਛ, ਮੈਨੂੰ ਨਹੀਂ ਪਤਾ, ਅਸੀਂ ਕੋਈ ਇਹ ਨਹੀਂ ਕਹਿੰਦੇ ਵੀ ਗਲਤੀਆਂ ਹੋਣਾ ਨਾ ਹੋਣਾ, ਪਰ ਇੱਕ ਗੱਲ ਹੈਗੀ ਹੈ ਵੀ ਜੇ ਆਪੋਜੀਸ਼ਨ ਦੇ ਅੰਦਰ ਕਿਉਂ ਹੋ ਰਿਹਾ ਇਹ, ਬਾਕੀ ਜਿਹੜੇ ਬੀਜੇਪੀ ਚ ਲੈ ਜਾਂਦੇ ਨੇ ਉਹ ਕਿਉਂ ਨਹੀਂ ਹੁੰਦੇ?
ਹਾਂ। ਹੂੰ। ਬਿਲਕੁਲ। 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 ਉਹ ਕਿਉਂ ਨਹੀਂ?
ਉਹ ਆਪਾਂ ਦੇਖੇ ਮਨੀਪੁਰ 'ਚ ਜੋ ਹੋਇਆ, ਆਪਾਂ ਜਿਹੜਾ ਪਹਿਲਵਾਨਾਂ ਦਾ ਹੋਇਆ ਆ, ਹੁਣ ਤਾਂ ਚੋਣ ਤਾਂ ਉਹਨਾਂ ਨੂੰ ਕਰਨਾ ਪਿਆ ਕਿ ਪਹਿਲਵਾਨ ਬਿਲਕੁਲ ਹੀ ਕਹਿੰਦੇ ਚੰਗਾ ਅਸੀਂ ਤਾਂ ਖੇਡਣਾ ਹੀ ਛੱਡਿਆ।
ਬਿਲਕੁਲ। ਬਿਲਕੁਲ।
ਸੋ ਇਸ ਪੱਧਰ 'ਤੇ ਜਾਣਾ ਤਾਂ ਔਖਾ ਹੈ।
ਬਿਲਕੁਲ। ਹੂੰ।
ਪਰ ਇੱਕ ਗੱਲ ਹੈ ਜਿਹੜੀ ਆਪ ਕਹੀ ਜਾਂਦੀ ਆ, ਆਪ ਪੁੱਛੇ ਵੀ ਸੁਖਪਾਲ ਖਹਿਰੇ ਨੇ ਦੁਬਾਰਾ ਕਿਵੇਂ ਕਰ ਲਿਆ ਬਈ?
ਹੂੰ। ਬਿਲਕੁਲ।
ਤੁਸੀਂ ਉਹ ਬੰਦੇ ਤੁਸੀਂ ਘਰ ਵਾਲੀ ਤੋਂ ਬਿਆਨ ਦਵਾ ਕੇ ਕਿ ਜੀ ਮੈਨੂੰ ਧਮਕੀ ਦਿੰਦੇ ਨੇ ਕਿ ਤੇਰੇ ਘਰ ਵਾਲੇ ਨੂੰ ਮੁਕਰਾ, ਇਹਦਾ ਮਤਲਬ ਸਿੱਧਾ ਹੀ ਹੈ ਵੀ ਤੁਸੀਂ ਜਾਣ ਕੇ ਕੇਸ ਬਣਾ ਰਹੇ ਹੋ।
ਬਿਲਕੁਲ। ਬਿਲਕੁਲ।
ਇਹ ਇਹ ਤਾਂ ਜਿਹਤੋਂ ਮਰਜ਼ੀ ਅੱਜ ਝੂਠਾ ਬਿਆਨ ਦਵਾਉਣਾ ਕੀ ਔਖਾ ਕੰਮ ਹੈ।
ਬਿਲਕੁਲ।
ਸੋ ਝੂਠਾ ਬਿਆਨ ਦਵਾ ਕੇ ਤੁਸੀਂ ਕਿਸੇ ਨੂੰ ਅੰਦਰ ਕਰ ਰਹੇ ਹੋ, ਇਹ ਕੋਈ ਡੈਮੋਕ੍ਰੇਸੀ ਨਹੀਂ ਹੈ, ਇਹ ਕੋਈ ਜਮਹੂਰੀਅਤ ਦਾ ਤਰੀਕਾ ਨਹੀਂ ਹੈ, ਇਹ ਕੋਈ ਸਟੇਟਸਮੈਨਸ਼ਿਪ ਨਹੀਂ ਹੈ।
ਹੂੰ।
ਪਰ ਇੱਕ ਗੱਲ ਹੈ ਵੀ ਜਿਹੜਾ ਕੁਛ ਇਹਨਾਂ ਨਾਲ ਦਿੱਲੀ 'ਚ ਹੋ ਰਿਹਾ, ਉਰੇ ਵੀ, ਉਰੇ ਕਿਹੜਾ ਘੱਟ ਕਰ ਰਹੇ ਨੇ, ਇਹ ਇਹ ਵਿਰੋਧੀਆਂ ਨਾਲ ਕੀ ਕਰ ਰਹੇ ਨੇ ਆਪਾਂ ਨੂੰ ਦਿਖਦਾ ਹੀ ਹੈ।
ਹਾਂ। ਬਿਲਕੁਲ।
ਸੋ ਇਸ ਕਰਕੇ ਗੁਰੂ ਸਾਹਿਬ ਨੇ ਕਿਹਾ ਪੜੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ, ਫਿਰ ਇਹਨਾਂ ਦੀ ਆਪਦੀ ਵੀ ਵਾਰੀ ਤਾਂ ਉਹੀ ਕੁਛ ਹੁੰਦੀ ਆ।
ਹਾਂ। <laughs> ਸਹੀ ਹੈ।
ਸੋ ਇਸ ਕਰਕੇ ਦੂਜਿਆਂ ਨਾਲ ਜੋ ਤੁਸੀਂ ਕਰੋਗੇ ਤੁਹਾਨੂੰ ਵੀ ਉਹੀ ਹੋਊਗੀ, ਜਿਹਾ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ।
ਹੂੰ।
ਤੁਸੀਂ ਇੱਥੇ ਪੰਜਾਬ 'ਚ ਉਹੀ ਕੁਛ ਕਰ ਰਹੇ ਹੋ ਵਿਰੋਧੀਆਂ ਨਾਲ ਜੋ ਕੁਛ ਦਿੱਲੀ 'ਚ ਕੇਂਦਰ ਦੀ ਸਰਕਾਰ ਤੁਹਾਡੇ ਨਾਲ ਕਰ ਰਹੀ ਹੈ।
ਹੂੰ। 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 ਹੂੰ।
ਇਹ ਦੋਨੇ ਪਾਸੇ ਮਾੜਾ ਹੈ, ਇਹ ਦੋਨੇ ਵਰਤਾਰੇ ਮਾੜੇ ਨੇ।
ਹੂੰ।
ਇੱਥੇ ਸੁਖਪਾਲ ਖਹਿਰੇ ਦਾ ਜਿਹੜਾ ਮੈਂ ਸਾਰਾ ਪੜ੍ਹ ਕੇ ਦੇਖਿਆ, ਉਹ ਮੇਰੇ ਹਿਸਾਬ ਨਾਲ ਉਹ ਕਾਫੀ ਪਹਿਲਾਂ ਹੀ ਉਹ ਸੀਗਾ, ਚਲੋ ਅਦਾਲਤਾਂ ਚਲੇ ਗਏ, ਹੋਰ ਹੋ ਗਿਆ, ਅਤੇ ਹੁਣ ਜਿਹੜਾ ਹੈ ਇਹ ਜਿਹੜਾ ਆਪਣਾ ਹੈ ਫੜਿਆ ਜਿਹੜਾ ਸੁਖਪਾਲ ਖਹਿਰੇ ਨੂੰ ਦੁਬਾਰਾ, ਇਹ ਬਹੁਤ ਹੀ ਜ਼ਿਆਦਤੀ ਹੈ।
ਹੂੰ। ਹੂੰ।
ਤਾਂ ਸਿੱਧਾ ਹੀ ਮਤਲਬ ਇਹ ਦੱਸਣ ਦੀ ਗੱਲ ਆ ਵੀ ਤੂੰ ਬਾਹਰ ਆ ਕੇ ਦਿਖਾ, ਅਸੀਂ ਤੈਨੂੰ ਅੰਦਰ ਲਈ ਜਾਣਾ, ਜੋ ਮਰਜ਼ੀ ਜ਼ੋਰ ਲਾ ਲਈ।
ਹੂੰ। ਜੀ।
ਮੈਨੂੰ ਨਹੀਂ ਪਤਾ, ਉਹ ਕਹਿੰਦੇ ਨੇ ਵੀ ਅਰਵਿੰਦ ਕੇਜਰੀਵਾਲ ਤੋਂ ਮੋਦੀ ਸਾਹਿਬ ਡਰਦੇ ਨੇ। ਅਰਵਿੰਦ ਕੇਜਰੀਵਾਲ ਤੋਂ ਤਾਂ ਮੋਦੀ ਸਾਹਿਬ ਨੇ ਕੀ ਡਰਨਾ ਹੈ, ਪਰ ਇਹ ਜ਼ਰੂਰ ਹੈ ਵੀ ਖਹਿਰੇ ਤੋਂ ਜ਼ਰੂਰ ਡਰਦੇ ਲੱਗਦੇ ਨੇ ਇਹ ਭਗਵੰਤ ਮਾਨ ਹੋਰੀ, ਕਿਉਂਕਿ ਨਹੀਂ ਖਹਿਰਾ ਇੱਕ ਨਾ ਤਾਂ ਉਹਦੀ ਕਾਂਗਰਸ 'ਚ ਕੋਈ ਐਡੀ ਵੱਡੀ ਹੈ ਖਹਿਰੇ ਦੀ, ਸੁਖਪਾਲ ਖਹਿਰੇ ਦਾ ਕਾਂਗਰਸ 'ਚ ਆਰਗੇਨਾਈਜੇਸ਼ਨ ਤਾਂ ਕੋਈ ਬਹੁਤ ਵੱਡਾ ਕੱਦ ਨਹੀਂ ਹੈ, ਉਹਦਾ ਤਾਂ ਲੋਕਾਂ 'ਚ ਕੱਦ ਹੈ, ਤੇ ਭਗਵੰਤ ਮਾਨ ਦਾ ਤਾਂ ਆਪਦੀ ਪਾਰਟੀ 'ਚ ਵੀ ਕੱਦ ਹੈ, ਮੁੱਖ ਮੰਤਰੀ ਵੀ ਨੇ, ਤੇ ਉਹਨਾਂ ਨੂੰ ਸੁਖਪਾਲ ਖਹਿਰੇ ਨੂੰ ਵਾਰ-ਵਾਰ ਅੰਦਰ ਕਰਨ ਦੀ ਕੀ ਲੋੜ ਹੈ?
ਹਾਂ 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 ਬਿਲਕੁਲ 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 ਬਿਲਕੁਲ
ਖਾਸ ਕਰਕੇ ਤਾਂ ਹੁਣ ਸਾਹਮਣੇ ਜਾਤੀ ਦਿਖਦੀ ਹੈ।
ਜੀ ਬਿਲਕੁਲ।
ਜਦ ਤੁਸੀਂ ਸਾਹਮਣੇ ਜਾਤੀ ਦਿਖਦੀ ਹੋਵੇ ਨਾ, ਉਦੋਂ ਤੁਸੀਂ ਉਹਨੂੰ ਕਹੋ ਨਹੀਂ ਨਹੀਂ ਜੀ ਠੀਕ ਹੈ ਸਾਡੀ ਤਾਂ ਇਹੀ ਸੀ, ਉਹਦਾ 'ਚ ਕੋਈ ਦੋ ਰਾਏ ਨਹੀਂ ਹੈ।
ਹੂੰ ਹੂੰ
ਸੋਚੋ ਪੁਲਿਸ ਭੇਜ ਦਿਓ ਵੀ ਬਾਹਰ ਆਉਂਦਾ ਉਹਦੀ ਫੜ ਲਓ, ਇਹੋ ਜਿਹੀਆਂ ਗੱਲਾਂ ਇਹ ਤਾਂ ਮੁਲਕ ਨਹੀਂ ਚੱਲ ਹੁੰਦੇ।
ਹੂੰ
ਠੀਕ ਹੈ, ਸ਼ਹੀਦੀਆਂ ਹੁੰਦੀਆਂ ਨੇ, ਲੋਕਾਂ ਨੂੰ ਮਾਰਿਆ ਜਾਂਦਾ, ਬੜਾ ਕੁਛ ਹੁੰਦਾ ਹੈ, ਪਰ ਆਖਰਕਾਰ ਜਿਹੜੇ ਮੁਲਕ ਨੇ ਉਹ ਤਾਂ ਬਚਦੇ ਨੇ ਜੇ ਤੁਸੀਂ ਜਿਹੜੇ ਤੁਹਾਡੇ ਲੱਠ ਬਣ ਕੇ ਖੜ੍ਹਨ ਵਾਲੇ ਨੇ, ਲੋਹੇ ਦੀ ਲੱਠ ਬਣ ਕੇ ਖੜ੍ਹਨ ਵਾਲੇ ਨੇ, ਉਹਨਾਂ ਨੂੰ ਤੁਸੀਂ ਤੰਗ ਨਹੀਂ ਕਰੋਗੇ।
ਬਿਲਕੁਲ।
ਕਿਉਂਕਿ ਕਹਿੰਦੇ ਨੇ ਪੱਕੀਆਂ ਸਿੱਧੀਆਂ ਨੀਹਾਂ ਉੱਤੇ ਪੱਕੀਆਂ ਹੋਣ ਤਮੀਰਾਂ, ਮਿੱਠੇ ਬੇਰ ਕਦੇ ਨਾ ਲੱਗਦੇ ਕਿੱਕਰਾਂ ਨਾਲ ਕਰੀਰਾਂ।
ਜੀ
ਜਿਹੜੇ ਤਕੜੇ ਬੰਦੇ ਨੇ, ਜਿਹੜੇ ਸਰਕਾਰ ਨਾਲ ਸੱਤਾ ਨਾਲ ਟੱਕਰ ਲੈ ਸਕਦੇ ਨੇ, ਟੱਕਰ ਹੋ ਸਕਦਾ ਉਹਨਾਂ ਦੀ ਟੱਕਰ ਨੂੰ ਗਲਤ ਮੰਨਦੀ ਹੋਵੇ ਸੱਤਾ, ਪਰ ਜਿਹੜੇ ਟੱਕਰ ਲੈ ਸਕਦੇ ਨੇ ਉਹੀ ਮੁਲਕਾਂ ਨੂੰ ਬਚਾਉਂਦੇ ਨੇ, ਜਿਹੜੇ ਥੱਲੇ ਲੱਗਦੇ ਨੇ ਉਹ ਮੁਲਕਾਂ ਨੂੰ ਨਹੀਂ ਬਚਾਉਂਦੇ।
ਹੂੰ ਬਿਲਕੁਲ। ਹੂੰ
ਇੱਕ ਲਾਈਨ ਕਹਿ ਕੇ ਆਪਦੀ ਗੱਲ ਖਤਮ ਕਰਨ ਲੱਗਿਆ।
ਹਾਂ
ਇੱਕ ਬੰਦੇ ਨੇ ਮੈਨੂੰ ਧਮਕੀ ਦਿੱਤੀ ਇੱਕ ਵਾਰੀ, ਕਹਿਣ ਲੱਗਿਆ ਵੈਸੇ तो आप विद्वान हो,
ਹਾਂ
लेकिन जब आंधी आती है जो पेड़े झुक जाते हैं वो बच जाते हैं,
ਹਾਂ ਹਾਂ ਹਾਂ
जो सीधे खड़े रहते हैं वो टूट जाते हैं।
ਬਿਲਕੁਲ।
ਕਹਿਣ ਲੱਗਾ ਮੇਰੀ ਗੱਲ ਸਮਝ ਆ ਗਈ ਹੋਊ ਤੁਹਾਨੂੰ?
ਹਾਂ
ਮੈਂ ਕਿਹਾ ਹਾਂ। ਹੁਣ ਮੇਰਾ ਵੀ ਸੁਨੇਹਾ ਲੈ ਲੈ, ਦੱਸ ਦੀ ਜਾ ਕੇ।
ਹਾਂ ਹਾਂ ਹਾਂ
मैं जब आंधी आती है जो झुक जाते हैं वो पेड़े नहीं होते, वो घास फूस होता है।
ਹਾਂ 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 ਅੱਛਾ ਹਾਂ ਹਾਂ ਠੀਕ ਹੈ।
जो पेड़े होते हैं वो तो सीधे ही खड़े रहते हैं, भले ही वो टूट क्यों ना जाए।
ਤੇ ਬਿਲਕੁਲ ਸਾਡੇ ਨਾਲ ਡਾਕਟਰ ਪਿਆਰੇ ਲਾਲ ਗਰਗ ਮੌਜੂਦ ਸੀ ਔਰ ਉਹਨਾਂ ਨੇ ਹਰ ਇੱਕ ਚੀਜ਼ ਵਿਸਥਾਰਪੂਰਵਕ ਦੱਸ ਦਿੱਤੀ ਕਿ ਦੋ ਹਜ਼ਾਰ ਚੌਵੀ ਦਾ ਸੰਦਰਭ ਕੀ ਕਹਿੰਦਾ, ਦੋ ਹਜ਼ਾਰ ਚੌਵੀ ਦੀਆਂ ਚੋਣਾਂ ਕੀ ਕਹਿੰਦੀਆਂ ਨੇ। ਹਾਲਾਂਕਿ ਰਿਜ਼ਲਟ ਕੀ ਹੁੰਦਾ ਹੈ ਵਕਤ ਦੱਸੇਗਾ, ਪਰ ਇੱਕ ਆਈਡੀਆ ਜ਼ਰੂਰ ਮਿਲ ਗਿਆ। ਇਸ ਤੋਂ ਬਾਅਦ ਕੀ ਕੁਝ ਸਾਹਮਣੇ ਆਉਂਦਾ ਉਹ ਵੀ ਤੁਹਾਡੇ ਸਾਹਮਣੇ ਰੱਖਦੇ ਰਵਾਂਗੇ। ਤੁਸੀਂ ਬਣੇ ਰਹੋ one india punjabi ਤੇ।
Subscribe to One India channel and never miss an update.